ਸਾਈਕਲ ਤੇ ਮੈਨੂੰ ਸਾਡਾ ਲੱਗਦਾ।
ਤੇਰੀ ਐ ਹੁਣ, ਜਿਹੜੀ ਚੀਜ਼ ਮੇਰੀ ਹੋਗੀ ਤੇਰੀ ਐ। ਆ ਜਾ, ਬਹਿ ਜਾ, ਦਬਾਦਾ ਪਿੰਡ ਦਾ ਝੂਟਾ।
ਜੀਜਾ ਡੇਗੇਗਾ।
ਉਹ ਕੁਛ ਨਹੀਂ ਤਾਂ ਕਿਹੜੇ ਤਾਂ ਖਾਊਗਾ।
ਓ ਬਿੱਲੇ ਰਾਮ, ਬਿੱਲੇ ਰਾਮ।
ਉਹ ਕਿਹੜਾ ਭਾਈ? ਅੰਦਰੇ ਆ ਜਾ।
ਉਹ ਤੂੰ ਬਾਹਰ ਆ ਜਾ, ਦੱਸ ਅੰਦਰ ਆ, ਅੰਦਰ ਆ ਜਾ ਕਰੀ ਜਾਂਦਾ, ਤੈਂ ਕਿਹੜਾ ਧਾਗਾ ਪਾ ਰੱਖਿਆ ਵੀ ਬਾਹਰ ਹੀ ਨੀ ਨਿਕਲਣਾ?
ਓਏ ਆ ਜਾ, ਹੋਣਾ ਤਾਂ ਕੋਈ ਬੰਦਾ ਜਾਣਕਾਰੀ ਜਿਹੜਾ ਤਾਕਾ ਦੁੱਗਾ ਸੌ ਕੁਛ ਲੱਗ ਰਿਹਾ ਬੋਲਣ ਲੈ ਤਾਂ ਚਾਦਰ ਹੈ। ਉਹ ਹੁਣ ਤੈਨੂੰ ਕੀ ਹੋ ਗਿਆ?
ਉਹ ਮੈਨੂੰ ਕੀ ਹੋਣਾ ਦੀ, ਤੂੰ ਤਾਂ ਬੈਠਾ ਅੰਦਰੇ ਲਲਕਾਰੇ ਮਰੀ ਜਾਂਦਾ, ਅੰਦਰ ਆ ਜਾ, ਅੰਦਰ ਆ ਜਾ। ਕੰਮ ਧੰਦਾ ਹੀ ਪੁੱਛ ਲਿਆ ਕਰ ਭਾਈ, ਕਿਵੇਂ ਰਿਹਾ ਖੇਤ?
ਓਏ ਹੁਣ ਤਾਂ ਉੱਥੋਂ ਆਇਆ 1.5 ਘੰਟਾ ਪਹਿਲਾਂ ਧੱਕੇ ਖਾ ਕੇ, ਐਡੀ ਛੇਤੀ ਉੱਥੇ ਕੀ ਬਦਲ ਗਿਆ?
ਲੈ ਬਾਦਲ ਨੂੰ 10 ਮਿੰਟਾਂ 'ਚ ਬਦਲ ਜਾਂਦਾ ਸਾਰਾ ਕੁਛ, ਤੂੰ 1.5 ਘੰਟੇ ਦੀ ਗੱਲ ਕਰਦਾ ਹੈ।
ਉਹੀ ਤਾਂ ਨਹੀਂ ਜੱਟ ਭੱਜ ਗਿਆ ਹੋਈ ਕੱਦੂ ਆਦੇ ਵਿਚਾਲੇ ਛੱਡ ਕੇ।
ਓਏ ਉਹ ਤਾਂ ਨਿਬੜ ਗਿਆ ਸਾਰਾ ਕੰਮ, ਆਪਣਾ ਇੱਕ ਕਿੱਲਾ ਰਹਿ ਗਿਆ ਲਾਉਣ ਵਾਲਾ।
ਹੈ?
ਇੱਕ ਕਿੱਲਾ ਰਹਿ ਗਿਆ ਜੀਰੀ ਦਾ ਲਾਉਣ ਵਾਲਾ।
ਫਿਰ ਤੜਕੇ ਲੱਗ ਜੂ।
ਉਹ ਕਹਿੰਦੇ ਤੜਕੇ ਨਹੀਂ ਅਸੀਂ ਆਂਦੇ, ਹੋਰ ਵੀ ਕਿਸੇ ਦਾ ਕੰਮ ਸਾਂਭ ਰੱਖਿਆ ਵੀ ਉਹਨਾਂ ਦੇ ਲਾ ਕੇ ਆਵਾਂ, 2 ਦਿਨ ਆਉਣਾ ਸੀ।
ਅੱਛਾ, ਫੇਰ ਲਾਣਗੇ 2 ਦਿਨਾਂ ਚ।
ਹਾਂ।
ਫਿਰ ਉਦੋਂ ਦਾ ਟਕਾਈ ਨਾ ਬੱਟਾਂ ਚੋਪੜ ਲਈ ਤੂੰ, ਬਸ ਆਪਣਾ ਕੰਮ ਨਿਬੜ ਜੂਗਾ, ਹੋਰ ਕੀ।
ਮੈਂ ਟਕਾਈ ਨਾਲੇ ਚੋਪੜੂ ਵੱਟਾ, ਮੈਂ ਤਾਂ ਐਂ ਕਹਿੰਦਾ ਸੀਗਾ।
ਹਾਂ।
ਸਾਲਾ ਸਰੀਰ ਜਾ ਥਕਿਆ ਜਾ ਪਿਆ, ਮਹਾ 200 ਰੁਪਏ ਦੇ ਦੇ।
ਓਏ ਸਰੀਰ ਥੱਕੇ ਤੋਂ ਪੈਸੇ ਕੌਣ ਮੰਗਦਾ ਹੁੰਦਾ ਹੈ? ਹੈਂ?
ਓਏ ਐਂ ਕਹਿੰਦੇ ਪਊਆ ਆਪਰੇਟ ਕਰ ਲੈ, ਨੀਂਦ ਵਧੀਆ ਆਜੂ।
ਓਏ ਪਊਆ ਆਪਰੇਟ ਕਰਕੇ ਉੱਥੇ ਪਾਣੀ ਖਰਾਬ ਹੋ ਜੂਗਾ, ਗੌਰ ਕੌਣ ਰੱਖੂਗਾ?
ਤੂੰ ਨੀ ਬਿੱਲੇ ਰਾਮ ਸਮਝਦਾ, ਉਹ ਫੇਰ ਵੀ ਥਕੇਵਾਂ ਜਿਹਾ ਲੈ ਜੂਗਾ, ਸਵੇਰ ਦਾ ਲੱਗ ਰਿਹਾ ਯਾਰ ਬੱਟਾ ਪੋਚਣਾ।
ਉਹ ਥਕੇ ਮਾਤਾ ਜੇ ਰਾਤ ਨੂੰ ਕਹੀ ਚੱਕ ਕੇ ਨੱਕੇ ਤੋੜਦਾ ਫਿਰੀ ਜਾ, ਆਪੇ ਉਤਰ ਜੂਗਾ।
ਉਹ ਕਾਹਨੂੰ ਆਇਆ ਵੀ ਲਾਲਾ ਜਾਣ ਸਰ 2 ਘੰਟੇ ਨੀਂਦ ਆ ਜੂਗੀ, ਚੱਲ ਇੰਨੇ 12 ਵਜੇ ਲਾਈਟ ਆਊਗੀ, ਉਦੋਂ ਨੂੰ ਮੇਰੀ ਅੱਖ ਖੁੱਲ ਜੂਗੀ, ਆਪਦਾ ਪਾਣੀ ਧੰਦਾ ਆਓ ਪਾਣੀ ਪੂਣੀ ਕਰਦਾ ਹੋ ਜੂ ਇੰਨੇ ਮੈਂ।
ਗੱਲ ਤਾਂ ਸੋਚਣ ਵਾਲੀ ਹੈ, ਕਿਤੇ ਜੇ ਭੱਜ ਗਿਆ ਕਿ ਨਾ, ਹੁਣ ਆਹੀ 4 ਦਿਨ ਜ਼ਿਆਦੇ ਕੰਮ ਦੇ ਨੇ, ਜ਼ੋਰ ਦੇ ਨੇ। ਚੱਲ ਕੁਛ ਨਹੀਂ ਹੁੰਦਾ, 200-400 ਦਾ ਕੀ ਹੁੰਦਾ ਹੈ? ਨਾਲੇ ਵਿੱਚੋਂ ਆਪ ਵੀ ਲਾ ਲਾਂਗੇ ਕੱਢਾ ਪੇਗ। ਸੁਨੀਤਾ ਨੂੰ ਕਹਿ ਦੂੰ ਕੰਨ ਦੁਖਦਾ ਦੀ, ਕਹਿ ਦੂੰ ਹਾਂ ਉਹ ਮਾਰੀ ਗਈ, ਕਹਿ ਦੂੰ ਕੰਨ ਚ ਉਦੋਂ ਮਖੌਲ ਮਖੌਲ ਚ ਹਾਂ ਹਾਂ ਡੱਕਾ ਜਾ ਕਹਿ ਦੂੰ, ਉਹਦੇ ਕਰਕੇ ਕੰਨ ਜ਼ਿਆਦੇ ਦੁਖਣ ਲੱਗ ਗਿਆ।
ਉਹ ਲਾਲਾ ਕੀ ਕੱਲਾ ਮਰੀ ਜਾਂਦਾ ਗੱਲਾਂ, ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਹੱਲ ਰਿਹਾ।
ਉਹ ਕੁਛ ਨਹੀਂ, ਕੁਛ ਨਹੀਂ। ਉਹ ਚੱਲ ਫਿਰ ਮੈਂ ਤੈਨੂੰ ਲਿਆ ਕੇ ਦਿੰਦਾ ਪੈਸੇ, ਲੈ ਜਾ। ਐਂ ਕਰੀ ਫਿਰ ਖੇਤ ਬੈਠੇਗਾ, ਕਿੱਥੇ ਬੈਠੇਗਾ? ਦੋ ਕੁ ਮੈਂ ਵੀ ਲਾ ਲੂੰ।
ਉਹ ਮੈਂ ਨਹੀਂ ਪਈ ਤੈਨੂੰ ਰਲਾਉਂਦਾ ਨਾਲ, ਫਿਰ ਉਹ ਲੱਗ ਜਾਂਦੇ ਸੁਨੀਤਾ ਗਾਲਾਂ ਦੇਣ।
ਓਏ ਕੱਦੂ ਚ ਸਾਡੀਆਂ ਵੀ ਲੱਤਾਂ ਦੁਖਣ ਲਾਤੀਆਂ ਕੰਜਰਾ, ਜੇ ਦੋ ਪੈਗ ਲਾ ਲੂੰ ਐਡੀ ਕੀ ਗੱਲ ਹੋ ਜੂ।
ਉਹ ਜਾਂਦਾ ਜਾਂਦਾ ਤੈਨੂੰ ਪਊਆ ਦੇ ਜੂਗਾ ਮੇਰੇ ਯਾਰ ਮੈਂ, ਤੂੰ ਬਹੁਤ ਕਿਣੇ ਲਾ ਲਈ ਆਪਦਾ।
ਚੱਲ ਐਂ ਕਰੀ, ਜਿਵੇਂ ਮਰਜ਼ੀ ਕਰੀ, ਪਰ ਮੈਨੂੰ ਦੇ ਜੀ ਲਾਜ਼ਮੀ।
ਆਹੋ ਦੇ ਜੂਗਾ।
ਹਾਂ, ਮੈਂ ਲਿਆ ਕੇ ਦਿੰਦਾ ਪੈਸੇ।
ਆ ਲਿਆ ਛੇਤੀ ਤੇਰੇ। ਉਹ ਜੇਬ 'ਚ ਹੁਣ ਠੈਨੀ ਨਹੀਂ ਰਹੀ, ਉਹ ਖਾ ਗਈ ਵੱਢ ਕੇ ਉਹ ਪਹਿਲਾਂ ਵਾਲੀ ਮਸ਼ੂਕ। ਭੈਣ ਦੇ ਯਾਰ ਦਾ ਲੈਂਦੀ ਦੀ ਠਾਹ ਦਾ 1000 ਰੁਪਇਆ, ਲੈਂਦੀ ਦੀ ਠਾਹ 5000 ਰੁਪਇਆ ਨੰਗ ਕਰਕੇ ਧਰਤਾ। ਹੁਣ ਮੰਗਣ ਦੀ ਕੀ ਲੋੜ ਤੀ, ਨਾ ਇਹਦੇ ਸਾਲ ਲਾਣ ਦੀ ਲੋੜ ਤੀਗੀ। ਹੁਣ ਇੱਥੇ ਹੀ ਸਾਰਾ ਦਿਨ ਰਾਤ ਕੁੱਤੇ ਭਕਾਈ ਕਰਦਾ ਫਿਰੀ ਜਾਇਆ ਕਰੂੰਗਾ ਮੈਂ ਤਾਂ। ਓਏ ਆ ਜਾ ਹੁਣ।
ਓਏ ਆ ਗਿਆ ਹੁਣ।
ਐਡਾ ਕਿਹੜਾ 10 ਲੱਖ ਰੁਪਇਆ ਮੰਗਾ ਲਿਆ ਵੀ ਭਾਈ ਅਲਮਾਰੀ ਖੋਲਣ ਲੱਗ ਗਿਆ ਤੀਗਾ।
ਓਏ ਉਰੇ ਕਿਹੜੇ ਪੈਸੇ ਨੇ, ਤੈਨੂੰ ਪਤਾ ਨਵੀਂ ਕੋਠੀ ਤੇ ਸਾਰਾ ਸਮਾਨ। ਇਹ ਤਾਂ ਮੈਂ ਹੱਥ ਝੱਗੀ ਬਦਲੀ ਤੀ, ਖੇਤ ਲਿਬੜ ਨਹੀਂ ਗਈ ਤੀ, ਉਹ ਬਦਲੀ ਉਹ ਲੈ ਆ ਉੱਥੋਂ ਕੱਢ ਕੇ ਦੂਜੀ ਚੋਂ।
ਉਹ ਲੈ ਫੜਾ ਦੇ ਨਾ,
ਹਾਂ
ਪਤਾ ਨਹੀਂ ਬੋਤਲ ਆਊਗੀ ਪਤਾ ਨਹੀਂ ਨਾ, ਹੋਰ ਵੀ ਮਹਿੰਗੀ ਨਾ ਕਰ ਰੱਖੀ ਹੋਵੇ, ਮੈਨੂੰ ਐ ਲੱਗਦਾ।
ਓਏ ਚਿੜੇ ਦੇ ਕੰਨ ਭਰ ਕੇ ਦੋ ਨੋਟ ਦੇ ਤੇ 100-100 ਦੇ, ਹਲੇ ਵੀ ਕਹਿੰਦਾ ਆਊ ਨਾ ਆਊ।
ਮੇਰੀ ਗੱਲ ਸੁਣ ਲੈ ਹੁਣ, ਮੈਂ ਬੋਲ ਨਹੀਂ ਮਾਰਦਾ, ਮੈਂ ਬੋਚ ਕੇ ਦੇਣਾ ਉਹ ਬਾਹਰ ਦੇ ਵਿੱਚ ਦੀ ਧਰ ਕੇ ਜਾਊਂਗਾ, ਆਪਦਾ ਚੱਕ ਲਈ ਪਊਗਾ ਯਾ।
ਹਾਂ ਓਏ ਮਰ ਜਾ ਸਾਈਡ ਜੀ ਤੇ ਭਗਾ ਦੀ, ਕਿਤੇ ਬਾਹਰ ਹੀ ਸਿੱਟ ਜੇ ਹੋਰੇ ਲੈ ਜੇ ਚੱਕ ਕੇ ਕੋਈ।
ਆਹੋ ਨਾ ਨਾ, ਐ ਤਾਂ ਉਹ ਮੈਂ ਥੱਲੋਂ ਦੀ ਡੇਗ ਦੂੰਗਾ, ਕੋਈ ਨਾ ਤੂੰ ਚੱਕ ਲਈ ਆਪਦਾ।
ਹਾਂ ਚੱਲ ਭੱਗ ਜਾ ਕਿਤੇ, ਉਰੇ ਮੇਰੀ ਸਾਲੀ ਨਾ ਸੁਣ ਲੈ, ਹੋਰ ਸਿਆਪਾ ਛੇੜ ਦੇ।
ਚੰਗਾ।
ਹਾਂ ਲੈ ਚੱਲ ਕਿਤੇ ਦਿਖਦੀ ਤਾਂ ਰਸੋਈ ਚ, ਉਹਨੂੰ ਕਿਹੜਾ ਸੁਣਿਆ ਹੋਣਾ। ਲੈ ਚੱਲ ਕੇ ਅੱਜ ਤਾਂ ਗੱਲ ਬਣ ਜੂ।
ਲੈ ਦੇਖ ਲੈ ਕਿਹੜੇ ਟਾਈਮ ਦੀ ਲੱਗ ਰਹੀ ਸੁਰਖੀ ਬਿੰਦੀ ਲਾਉਣ ਹੈ, ਵੀ ਜਿਹੜਾ ਤੇਰਾ ਰੰਗ ਆ ਉਹੀ ਰਹੂਗਾ। ਹੁਣ ਗੋਰੀ ਤਾਂ ਹੋਣ ਨਹੀਂ ਲੱਗੀ, ਮਣ ਮਣ ਪਾਊਡਰ ਲਾ ਲੈਂਦੀ ਹੈ ਗਰਮੀ 'ਚ, ਦੱਸ ਸਾਰਾ ਉੱਤਰ ਹੀ ਜਾਂਦਾ ਫਿਰ। ਵੀ ਤੂੰ ਤਿਆਰ ਹੋ ਜਾ, ਉਧਰ ਉਹ ਫੋਨ ਕਰੀ ਜਾਂਦਾ ਮਿੱਡੀ ਨਾ ਸਾਲਾ। ਹਾਂ ਦੇਖ ਲੈ ਸੋਖੀ ਦਵਾਈ ਕਿਵੇਂ ਟੱਲੀਆਂ ਵਜਾਉਂਦਾ ਹੁੰਦੇ ਨਾ। ਹੁਣ ਆਹ ਸਾਈਕਲ ਕਿੱਥੋਂ ਖਰੀਦ ਲਿਆ?
ਦੁਕਾਨ ਤੇ ਆਏ ਤੇ ਕੋਈ ਪੈਸੇ ਲੈਣ।
ਦੁਕਾਨ ਤੇ ਕੋਈ?
ਹਾਂ ਕਹਿੰਦਾ 500 ਰੁਪਇਆ ਹੋਣੇ ਚਾਹੀਦਾ, ਮੈਂ ਕੋਈ ਚੀਜ਼ ਦੇ ਕੇ ਜਾਣੀ ਪਊਗੀ, ਐਂ ਕਿਵੇਂ ਮਿਲ ਜੂ।
ਹਾਂ ਹਾਂ, ਅੱਛਾ ਹੁਣ ਚੀਜ਼ਾਂ ਗਹਿਣੇ ਧਰਾਉਣ ਲੱਗੇ ਤੁਸੀਂ।
ਹਾਂ ਹਾਂ ਫਿਰ ਸਾਈਕਲ ਰੱਖ ਲਿਆ, 500 ਦੇਤਾ, ਮਾੜਾ ਥੋੜੀ ਆ 500 ਚ
ਸਾਈਕਲ ਤਾਂ ਕੋਈ ਮਾੜਾ ਨਹੀਂ ਹੈਗਾ।
4-5 ਹਜ਼ਾਰ ਦਾ ਆਂਦਾ ਨਵਾਂ।
ਅੱਛਾ ਫੇਰ ਆ ਤਾਂ ਸੌਖੀ ਦਵਾਈ ਠੀਕ ਆ, ਸਾਈਕਲ ਤਾਂ ਸੋਹਣਾ ਗਾ।
ਹੋਰ ਨਾਲੇ ਪਤਾ ਹੀ ਹੈ ਸਮਾਨ ਸਮੂਨ ਇਹਦੀ ਲੱਦ ਲਿਆ ਕਰੂੰਗਾ।
ਸਮਾਨ ਤਾਂ ਲੱਦ ਲਿਆ ਕਰਿਓ, ਕੋਈ ਡਰ ਨਹੀਂ, ਪਰ ਕਦੇ ਮੈਨੂੰ ਨਾ ਕਹਿ ਦਿਓ ਵੀ ਸੁਨੀਤਾ ਬੈਠ ਕੱਲੀ ਤੇ ਤੈਨੂੰ ਵੀ ਲੈ ਕੇ ਚੱਲਾਂ। ਮੈਂ ਨਹੀਂ ਜਾਂਦੀ ਸਾਈਕਲ ਤੇ ਬੈਠ ਕੇ।
ਕੋਈ ਨਾ ਕਹਿ ਦੂੰਗਾ। ਆਹ ਗੀਤ ਨਹੀਂ ਆਇਆ ਸੀ ਬਹਿ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ।
ਹਾਂ ਸੌਖੀ ਦਵਾਈ ਮੈਂ ਨਹੀਂ ਜਾਂਦੀ ਸਾਈਕਲ ਤੇ ਬੈਠ ਕੇ, ਤੁਹਾਨੂੰ ਮੈਂ ਦੱਸਾਂ ਗੱਲ। ਹਾਂ
ਹੋਰ ਹੁਣ ਤੇਰੇ ਬਾਅਦ ਤੇ ਹਵਾਈ ਜਹਾਜ਼ ਲੈ ਲੈ। ਨਾਲੇ ਐਂ ਦੱਸ
ਹਾਂ, ਗੱਡੀਆਂ ਚੋਂ ਸਾਈਕਲ ਤੇ ਆ ਜਾ, ਠੀਕ ਆ।
ਨਾ, ਕਾਦੀ ਲੱਗ ਰਹੀ ਤੀ ਫੋਨ ਕਰਨਾ, ਕਿੱਥੇ ਮੇਰੀ ਸਾਲੀ ਹੱਦ ਤੱਕ ਤਿਆਰ ਨਹੀਂ ਹੋਈ।
ਤੇਰੀ ਸਾਲੀ ਕੀ ਸਾਲੀ ਨੇ ਤੇਰੀ ਨੇ ਤਪਾ ਰੱਖੀ ਆ ਹੈ। ਨਹਾਉਣ ਲੱਗ ਰਹੀ ਤੇ ਕੱਪੜੇ ਬਦਲ ਲਾ, ਮਹਾ ਨਹਾ ਕੇ ਉੱਥੇ ਤੇਰੇ ਇਸਨੇ ਮਿਸਨੇ ਨਹੀਂ ਪੂਰੇ ਹੁੰਦੇ, ਇੰਨਾ ਨਾ ਦਾ ਪਾਊਡਰ ਚਾੜ ਲੈਂਦੀ ਆ, ਇੰਨੀ ਇੰਨੀ ਕਰੀਮ ਲਾ ਲੈਂਦੀ ਆ ਹੈ। ਵੀ ਜਿਹਾ ਜਿਹਾ ਤੇਰਾ ਰੰਗ ਆ ਉਹੀ ਹੀ ਰਹੂਗਾ। ਦੱਸ ਹੁਣ ਗੋਰੀ ਤਾਂ ਹੋਣੀ ਲੱਗੀ।
ਫਿਰ ਤੈਂ ਸਮਝਾਇਆ ਨਹੀਂ ਹੈਗਾ।
ਬਥੇਰਾ ਸਮਝਾ ਤਾਂ ਫਿਰ ਮੈਨੂੰ ਕਹਿੰਦੇ ਤੂੰ ਮੈਨੂੰ ਕਾਲੋ ਜੀ ਕਹਿੰਦੀ ਆ, ਹੋਰ ਕੀ ਕਰਾਂ, ਛੋਟੀ ਹੁੰਦੀ ਤੋਂ ਆਦਤ ਪਈ ਆ ਕਾਲੋ ਕਹਿਣ ਦੀ, ਮੇਰੇ ਤਾਂ ਕਾਲੋ ਹੀ ਕਹਿ ਦੇਣੀ ਆ ਫਿਰ ਉਹਨੂੰ ਮੈਂ।
ਐਂ ਤਾਂ ਹਰਖਾ ਦਿੰਨੀ ਐ, ਗੁੱਸੇ ਚ ਆ ਕੇ ਉਹ ਹੋਰ ਜ਼ਿਆਦੇ ਪਾਊਡਰ ਥੱਪਦੀ ਐ ਵੀ ਤੇਥੋਂ ਗੋਰੀ ਹੋ ਜਾ, ਪਰ ਹੋ ਤਾਂ ਸਕਦੀ ਨਹੀਂ।
ਥੱਪੀ ਜਾਣ ਦੇ। ਹਾਂ ਹੋਲੀ ਗੋਰੀ ਐ ਤਾਂ ਉਹ ਗੱਲਾਂ ਨਾਲੇ ਹੋ ਜੂਗੀ ਗੋਰੀ ਐ। ਰੀਸ ਤਾਂ ਮੇਰੀ ਬਹੁਤ ਕਰਦੇ ਨੇ, ਪਰ ਕਿਸੇ ਤੋਂ ਹੁੰਦੀ ਨਹੀਂ ਹੈਗੀ, ਗੱਲਾਂ ਗੱਲਾਂ ਹੀ ਹੁੰਦੀਆਂ ਨੇ।
ਮੈਂ ਦੁਕਾਨ ਤੇ ਵੀ ਜਾਣਾ ਹੈ, ਚਤਰਾ ਖੇਤ ਜਾ ਰਿਹਾ, ਮੈਂ ਦੁਕਾਨ ਤੇ ਜਾਣਾ ਹੈ, ਉਹਨੂੰ ਛੇਤੀ ਭੇਜ।
ਫਿਰ ਮੈਂ ਕੀ ਕਰਾਂ, ਜੇ ਤਿਆਰ ਹੋਊਗੀ ਫੇਰ ਹੀ ਲੈ ਕੇ ਆਈ। ਮੈਂ ਤਾਂ ਆਖਿਆ ਮੈਂ ਇੱਧਰ ਮੈਨੇ ਝਾੜੂ ਪੋਚਾ ਲਾਣਾ ਜਾ ਕੇ, ਗੰਦਾ ਹੋ ਰਿਹਾ।
ਚੱਲ ਤੂੰ ਰੇ ਸਾਫ ਕਰ, ਫਿਰ ਮੈਂ ਉੱਥੋਂ ਚਾੜ ਕੇ ਲੈ ਜਾਣਾ ਉਹਨੂੰ।
ਕੁਛ ਕੱਲੇ ਜਾਊਂਗਾ ਉੱਧਰ ਆ।
ਹੋਰ
ਲੈ ਮੈਂ ਆਪੇ ਲੈ ਆਉਂਗੀ, ਨਹੀਂ ਉਰਾ ਆ ਜੂਗੀ ਉਹ, ਫੋਨ ਕਰ ਦੂੰਗੀ।
ਫਿਰ ਜਾਂ ਤਾਂ ਨਾਲ ਵਗ ਚੱਲ, ਤੂੰ ਕਿਉਂ ਦਿਮਾਗ ਲੱਗ ਰਹੀ ਹੈ ਖਰਾਬ ਕਰਨ? ਉੱਤੋਂ ਗਰਮੀ ਹੈ, ਹੈ ਤੂੰ ਆਪਦੀ ਰੌਲਾ ਪਾ ਕੇ ਬਹਿ ਗਈ।
ਮੈਂ ਕੰਮ ਜਿਹਾ ਕਰਦੀ ਸੀ, ਕੰਮ ਕਰ ਲਾਂ, ਕੋਈ ਨਾ ਛੱਡਿਆ ਹੀ ਉਹ ਕੀ ਐਡੀ ਕਾਹਲੀ ਹੋ ਰਹੀ ਆ।
ਕੰਮ ਤਾਂ ਤੇਰੇ ਮੁੱਕਦੇ ਨਹੀਂ, ਮੈਂ ਵੀ ਜਾ ਕੇ ਦੁਕਾਨ ਸਾਂਭਣੀ ਐ, ਕਰਦਾ ਆਇਆ।
ਹੁਣ ਕਾਹਤੇ ਛੱਡ ਕੇ ਆਉਂਗੇ?
ਹੈ?
ਕਾਹਤੇ ਛੱਡ ਕੇ ਆਉਂਗੇ?
ਜਹਾਜ਼ ਬੁੱਕ ਕਰਾਇਆ ਹੋਇਆ, ਆ ਲਿਆਂਦਾ ਤਾਂ ਹੈਗਾ ਸਾਈਕਲ।
ਕੱਲ ਯਾਰ ਤਾਂ ਤੇ ਹੈ ਨਹੀਂਗਾ, ਟੋਕਰੀ ਚ ਬਿਠਾਓਗੇ ਉਹ ਵੀ ਜਵਾਖੜੀ ਆ।
ਸਾਲੀ ਐ।
ਹਾਂ।
ਉਰੇ ਬਹਿ ਜੂ।
ਦੇ ਲੈ ਲੰਡੇ ਤੇ ਬਿਠਾ ਕੇ ਲੈ ਕੇ ਜਾਉਂਗੇ ਉਹਨੂੰ ਹੈ?
ਹੈ?
ਜਾਣ ਦਿਆ ਕਰੋ ਸੁੱਕੀ ਦੇ ਭਈ, ਜਾਣ ਦਿਆ ਕਰੋ ਤੁਸੀਂ, ਨੀ ਮਸਕਰੀਆਂ ਨਾ ਕਰਿਆ ਕਰੋ। ਹੁਣ ਤੁਸੀਂ ਜ਼ਿਆਦਾ ਸੁਣ ਸੁਣ ਹਨੇਰੀ ਆ ਰਹੀ ਆ ਤੁਹਾਨੂੰ, ਮੈਨੂੰ ਪਤਾ ਤੁਹਾਡੀਆਂ ਗੱਲਾਂ ਦਾ। ਕਰ ਆਪਦੇ ਨੂੰ ਖੰਡਾਰੇ ਨੂੰ ਪਰਾਂ।
ਗੱਲ ਸੁਣ, ਮੈਂ ਨਹੀਂ ਕਰੂੰਗਾ, ਤੋਰ ਕੇ ਲੈ ਜਾਊਂਗਾ।
ਆਹੋ, ਤੋਰ ਕੇ ਲੈ ਜਾਉਂਗੀ।
ਹੈ?
ਛੱਡਿਆ ਉਹਨੂੰ ਬੱਸ ਦੇ ਛੱਡਿਆ ਜਾਂ ਨਹੀਂ ਗੱਡੀ ਗੁੱਡੀ ਕੱਢਣੀ, ਗੱਡੀ ਨੂੰ ਤਾਂ ਕੱਢਿਆ ਨਾ ਕਰ ਬਾਹਰੇ।
ਫਿਰ ਮੈਂ ਤਾਂ ਅੱਡੇ ਟੱਕਰੇ ਛੱਡ ਕੇ ਆਉਂਗਾ, ਮੈਂ ਤਾਂ ਕੱਪੜੇ ਵੀ ਅੱਜ ਨਵੇਂ ਪਾ ਕੇ ਗਿਆ ਸੀ।
ਚੱਲ ਮੈਨੂੰ ਤਾਂ ਕੀ ਲੈਣਾ, ਮੈਨੂੰ ਪਤਾ ਉਹ ਤਾਂ ਜਿੱਤੇ ਚਿੱਟੀ ਆਹ ਪਾਰ ਕੇ ਝੁੱਗੀ ਜੀ ਹੈ ਉਹ ਬਦਲਤੀ, ਵਧੀਆ ਹੋਇਆ ਨੀ ਸਾਰਾ ਦਿਨ।
ਕਹਿੰਦੀ ਵਧੀਆ ਹੋਇਆ, ਮੈਂ ਤਾਂ ਐ ਕਹਿੰਦਾ ਸੀ
ਕੁੜਤਾ ਪਜਾਮਾ ਪਾ ਲਿਆ ਕਰੋ ਹੁਣ ਤਾਂ ਇਹਨੂੰ ਆ ਖੋ ਦੋ ਝੁੱਗੀ ਵਾਲਾ ਰਿਵਾਜ ਆ।
ਗਰਮੀ ਪਤਾ ਕਿੰਨੀ ਐ, ਇਹਦੇ ਵਿੱਚ ਦੀ ਸਿੱਧੀ ਹਵਾ ਲੰਘਦੀ ਐ।
ਸੁੱਕੀ ਦੇ ਬਾਈ ਮੈਨੂੰ ਹਰੇਕ ਤੀਵੀਂ ਟੋਕਦੀ ਆ, ਕਹਿੰਦੀ ਆਪ ਤਾਂ ਕਦੇ ਜੀਨਸ ਪਾ ਲੈਂਦੀ ਆ, ਕਦੇ ਪਲਾਜੋ ਪਾ ਲੈਂਦੀ ਆ, ਕਦੇ ਸੂਟ ਨਵੇਂ ਤੋਂ ਨਵੇਂ ਪਾਉਂਦੀ ਆ। ਆ ਸੋਕੀ ਦੇ ਬਾਈ ਦਾ ਭਰਾਵਾ ਵੀ ਕਹਿੰਦੀ ਬਦਲ ਦੇ। ਮੈਨੂੰ ਐਂ ਕਹਿੰਦੇ ਨੇ ਤੀਵੀਂ ਆ, ਪਤਾ ਕੀ ਕਹਿੰਦੇ ਨੇ, ਸੜੀ ਜੀ ਧੋਤੀ ਪਾਈ ਰੱਖਦਾ ਸਾਰਾ ਦਿਨ ਤੇਰੇ ਵਾਲਾ ਬਿੱਲੇ ਰਾਮ।
ਹੁਣ ਲੋਕਾਂ ਦੇ ਫਿਰ ਕਹੀਂ ਜਾਂਦੇ, ਹੁਣ ਲੋਕਾਂ ਮਗਰ ਲੱਗ ਕੇ ਆਪਦਾ ਉਹ ਥੋੜੀ ਛੱਡਣਾ ਹੈ ਪਿਛੋਕੜ।
ਆਹੋ ਛੱਡਣਾ ਪਸੋਕੜਾ ਮੈਨੂੰ
ਗੱਲਾਂ ਮਾਰਦੀ ਐ। ਚੱਲ ਫਿਰ ਮੈਂ ਤਾਂ ਤੁਹਾਨੂੰ ਚਾੜ ਕੇ ਲੈ ਜਾਣਾ, ਤੂੰ ਉਰੀ ਕਰੀ ਜਾ ਕੂਚਾ ਕਾਚੀ ਹੈ।
ਉਹ ਤਾਂ ਮੈਂ ਕਰਾਈ ਦੀ ਸਾਰੀ ਤਿਆਰੀ, ਫਿਰ ਵੀ ਮੈਨੂੰ ਮਿਲੇ ਬਿਨਾਂ ਨਹੀਂ ਜਾਂਦੀ। ਉਹ ਉਰਾ ਲੈ ਆਈ ਉਹਨੂੰ ਪਹਿਲਾਂ।
ਫਿਰ ਤੂੰ ਨਾਲੇ ਆ ਜਾ, ਚੱਲ ਆ ਜਾ, ਮਿਲ ਲਈ ਆਪਦਾ।
ਤੁਸੀਂ ਮੈਂ ਹੁਣ ਦੋਨੇ ਜਣੇ ਬੰਨੇ ਹੋਏ ਸੁੱਕੀ ਦੇ ਬਾਈ, ਤੁਸੀਂ ਮੈਨੂੰ ਨਾਲ ਕੀ ਕਰਵਾਓਗੇ ਮੇਰੇ ਤੋਂ?
ਫਿਰ ਹੁਣ ਤੂੰ ਆਏਂ ਦੱਸ, ਫਿਰ ਮੈਂ ਉਰੇ ਲੈ ਕੇ ਆਵਾਂ ਉਹਨੂੰ ਪਹਿਲਾਂ?
ਉਹਨੂੰ ਤਿਆਰ ਹੋ ਰਹੀ ਹੋਣੀ, ਉਰਾ ਲੈ ਆਓ, ਮੈਂ ਇੰਨੇ ਇੱਥੇ ਹੱਲ ਲਾਉਂਦੀ ਹਾਂ ਝਾੜੂ ਪੋਚਾ।
ਚੱਲ ਤੇਰੀ ਮਰਜ਼ੀ ਐ,
ਆਹੋ ਕਮਾਲ ਆ।
ਮੰਨੇ ਨਾ ਕਰੇ, ਮੇਰੀ ਤਾਂ ਮੰਨਣੀ ਨਹੀਂ, ਉਲਟੇ ਚੱਲਣਾ ਹੈ।
ਨਾਲੇ ਇਹ ਬਾਹਰੇ ਨਹੀਂ ਖੜਦਾ ਸੀਗਾ, ਅੰਦਰ ਅਗਲੇ ਸਿਰੇ ਲੈ ਕੇ ਆਏ, ਉੱਥੇ ਖੜ ਜਾਂਦਾ ਗਲੀ 'ਚ।
ਜੀ ਫਿਰ ਕੀ ਹੋ ਗਿਆ ਜੇ ਦੇਲੀ ਤੋਂ ਅੰਦਰ ਲੈ ਕੇ ਆ ਗਿਆ, ਮੈਂ ਇਹਦੇ ਵੀ ਪਵਾ ਦਾਂ ਚਰਨ।
ਆਹੋ ਚਰਨ ਪਵਾਉਣ ਨੂੰ ਦੱਸ ਕੀ ਗਾਹਾਂ ਉਹ ਲਿਆਂਦੀ ਆ, ਤੈਂ ਗੱਡੀ ਲਿਆਂਦੀ ਆ ਵੱਡੀ, ਕੀ ਕਹੇ ਵੀ ਫੋਰਚੂਨਰ ਲੈ ਕੇ ਆਇਆ ਸੀਗਾ, ਲੈ ਕੇ ਆ ਟੁੱਟੇ ਆ ਸਾਈਕਲ। ਆ ਸੋਕੀ ਦੇ ਬਾਈ ਵੀ ਹੋਰ ਹੀ ਨਵੇਂ ਤੋਂ ਨਵੀਆਂ ਗੱਲਾਂ ਕਰਦੇ ਫਿਰੀ ਜਾਂਦੇ ਹੈ। ਆ ਸਾਈਕਲ ਖਰੀਦ ਲਏ। ਹੁਣ ਮੈਨੂੰ ਤਾਂ ਸੋਚ ਲੱਗ ਰਹੀ ਹੈਗੀ ਕਿਤੇ ਹੁਣ ਖੇਤ ਬੰਨੇ ਜਾਇਆ ਕਰਾਂਗੇ ਜਦ ਕਿਤੇ ਹੀ ਨਾ ਕਹਿ ਦਿਆ ਕਰਨ ਚੱਲ ਸੁਨੀਤਾ ਆ ਜਾ ਸਾਈਕਲ ਤੇ ਬਹਿ ਜਾ, ਜਦ ਨਹੀਂ ਤੁਰਿਆ ਜਾਇਆ ਕਰੂਗਾ, ਫਸੀ ਹੋਈ ਨੂੰ ਕਦੇ ਸਾਈਕਲ ਤੇ ਚੜਨਾ ਪਿਆ ਕਰੂਗਾ, ਕੀ ਪਤਾ ਕਿੱਥੇ ਡੇਗਦੇ ਪਾਸੇ ਸਿੱਲ ਦੂਗਾ ਡੇਗ ਕੇ। ਮੈਨੂੰ ਤਾਂ ਮੋਟਰਸਾਈਕਲ ਤੇ ਸਕੂਟਰੀ ਤੇ ਡਰ ਲੱਗਦਾ ਇਹਦੇ ਮਗਰ ਬੈਠ ਕੇ। ਤਾਂ ਤੂੰ ਵੀ ਹੋਰ ਹੀ ਸੋਚਾਂ ਸੋਚਣ ਲੱਗ ਜਾਂਦੀ ਆ। ਐ ਆਏਂ ਨਹੀਂ ਸੋਚਦੀ ਦਿਮਾਗ 'ਚ ਵੀ ਮੈਨੂੰ ਬਿੱਲੇ ਰਾਮ ਗੱਡੀ ਤੇ ਲੈ ਕੇ ਜਾਇਆ ਕਰੂਗਾ ਖੇਤ। ਬਿੱਲੇ ਰਾਮ ਕਾਹਨੂੰ ਕਹਿੰਦੀ ਆ, ਉਮਰ ਘਟਦੀ ਆ ਆਪਦੇ ਆਦਮੀ ਦੀ, ਨਾ ਲਏ ਤੋਂ। ਚੱਲ ਆ ਲਾਉਂਦੀ ਆ ਝਾੜੂ ਪੋਚੇ ਜਿਹਨੇ ਆ ਜੂਗੀ ਉਹ।
ਸਾਨੂੰ ਲੱਗੀਆਂ ਰਾਸ ਨਾ ਆਈਆਂ ਵੇ ਟੁੱਟੀਆਂ ਤੜਕ ਕਰਕੇ। ਚੱਲ ਜਾ, ਤੇਰੇ ਨਾਲ ਤਾਂ ਖਹਿੜਾ ਛੁੱਟਿਆ। ਇਹ ਲਾ ਲੈ। ਹਾਏ ਵੇ, ਕਿਵੇਂ ਆ ਵੇ?
ਮੈਂ ਤਾਂ ਬਹੁਤ ਵਧੀਆ, ਮੈਨੂੰ ਤੂੰ ਵੀ ਵਧੀਆ ਲੱਗਦੀ, ਅੱਜ ਤਾਂ ਖੁਸ਼ ਹੈ।
ਹੋਰ ਆ ਸੂਟ ਸਮਿਆ ਕੇ ਪਾ ਲੈ ਜਿਹੜੇ ਤੂੰ ਦਵਾਏ ਸੀ।
ਆਏ ਹਾਏ ਹਾਏ, ਕਿਵੇਂ ਮਾਰਦਾ ਹੈ ਲਿਸ਼ਕਾਂ।
ਰਿਸ਼ਕਾ ਨੂੰ ਇਹ ਕਢਾਈ ਵਾਲਾ ਕਿ ਤਾਂ ਸੁੱਤੀ ਐ।
ਉਹ ਲਿਸ਼ਕਾਂ ਤਾਂ ਮਾਰਦੀ ਐ, ਸੀਮਨ ਵਾਲੇ ਨੇ ਤਾਂ ਪੂਰੀ ਅੱਛੀ ਕਰਾਤੀ।
ਅੱਛਾ।
ਪੂਰੀ ਪੂਰੀ ਫੀਲਿੰਗ ਦਾ ਸੂਟ ਸੀਮੇ।
ਸੋਹਣਾ ਲੱਗਦਾ।
ਹਾਂ।
ਅੱਛਾ, ਨਾਲ ਗੱਲ ਦੱਸ।
ਆ ਜਾ ਫਿਰ, ਬਹਿ ਜਾ ਸਾਈਕਲ ਤੇ, ਦੇ ਦਾਂ ਗੇੜਾ, ਇੱਥੇ ਬਹਿ ਜਾ।
ਹੈਂ ਬੇ, ਸਾਈਕਲ ਤੇ ਮੈਨੂੰ ਸਾਡਾ ਲੱਗਦਾ।
ਹੈਂ?
ਸਾਡਾ ਲੱਗਦਾ ਸਾਈਕਲ ਤਾਂ।
ਤੇਰੀ ਐ ਹੁਣ, ਜਿਹੜੀ ਚੀਜ਼ ਮੇਰੀ ਹੋਗੀ ਤੇਰੀ ਐ।
ਵੇ ਐ ਕਾਹਨੂੰ, ਇਹ ਸਾਈਕਲ ਹੀ ਸਾਡਾ ਗਾ।
ਹੈਂ?
ਸਾਡਾ ਇਹ ਸਾਈਕਲ।
ਫਿਰ ਮਿਲ ਲਵੇ ਤਾਂ ਗਹਿਣੇ ਰੱਖ ਕੇ ਗਿਆ, ਮੈਨੂੰ ਕੀ ਪਤਾ ਤੁਹਾਡਾ ਕੀ ਹੈ।
ਕੌਣ ਰੱਖ ਗਿਆ?
ਹੈਂ?
ਕੌਣ ਰੱਖ ਗਿਆ?
ਆਇਆ ਸੀ, ਮੈਂ ਨਾ ਉਹ ਬੱਚਾ ਦੀ ਕਹਿੰਦਾ ਭੋਲਾ।
ਉਹ ਮੈਂ ਮਰ ਜਾ, ਢਾਈ ਜਾਣਾ ਤੂੰ ਸਾਈਕਲ ਵੀ ਗਹਿਣੇ ਰੱਖਤਾ। ਇਹ ਤਾਂ ਸਾਡਾ ਗਾ।
ਹੈ? ਫਿਰ ਕੀ ਹੋ ਗਿਆ, ਹਲੇ ਤਾਂ ਬਗਾਨੀ ਜਗ੍ਹਾ ਨਹੀਂ ਗਿਆ, ਮੈਂ ਤਾਂ ਮੋੜ ਵੀ ਦਊਂ ਜੇ ਕਿਤੇ ਹੋਰ ਵਗ ਜਾਂਦਾ ਫੇਰ।
ਮੋੜ ਦੀ ਚੰਗਾ।
ਹੈਂ?
ਹੋਰ ਗਾਂ ਜਵਾਕ ਚਲਾ ਲਿਆ ਕਰਨਗੇ।
ਹਾਂ, ਤੂੰ ਨਾ ਲੈ ਕੇ ਜਾਈ।
ਪਰ ਛੱਡਿਆ ਹੀ ਤੂੰ ਆ ਜੀ।
ਹਾਂ, 5-4 ਦਿਨ ਮੇਰੇ ਲਵੇ ਰਹਿਣਗੇ, ਮੈਂ ਆਪੇ ਛੱਡ ਆਊਂਗਾ।
ਘਰੇ ਕੀ ਕਹੂੰਗੀ ਹੁਣ ਮੈਂ ਸਾਈਕਲ ਬਾਰੇ?
ਫਿਰ ਉਹੀ ਤਾਂ ਮੈਂ ਕਹਿਣਾ ਜੇ ਅੱਜੇ ਲੈ ਗਈ ਫਿਰ ਕੀ ਕਹੇਂਗੀ?
ਫਿਰ ਕਲੇਸ਼ ਛਿੜੂਗਾ।
ਇਹ ਤਾਂ ਹੀ ਕਹਿਣਾ, ਤੂੰ ਕਹਿ ਦੀ ਮੈਂ 500 ਦੇ ਕੇ ਵਾਪਸ ਲਈ।
ਚਲ ਐਂ ਕਰ ਲਾਂਗੇ ਫਿਰ।
ਹਾਂ।
ਫਿਰ ਛੱਡਿਆ ਆਏਗਾ?
ਹਾਂ, ਹਲੇ ਨਾਲ ਜਾ 5-4 ਦਿਨ।
ਚੰਗਾ, ਠੀਕ ਹੈ।
ਹਾਂ, ਮੈਨੂੰ ਵੀ ਕੱਟ ਲੈਂਦੇ ਰਾਚੋ ਕਾਸੇ।
ਹੈਂ?
ਮਹਾ ਮੈਨੂੰ ਵੀ ਚਲਾ ਕੇ ਦੇਖ ਲੈਣ ਦੇ।
ਹੁਣ ਇੱਧਰ ਕਿੱਧਰ ਜਾਈ ਜਾਂਦਾ ਨਾਲੇ?
ਮੈਂ ਤਾਂ ਉੱਧਰ ਜਾਨਾ ਨਵੀਂ ਕੋਠੀ 'ਚ।
ਅੱਛਾ, ਨਵੀਂ ਕੋਠੀ 'ਚ ਜਾਣਾ।
ਹਾਂ।
ਚੱਲ ਬਾਬ।
ਸੁਨੀਤਾ ਉੱਥੇ ਲੱਗ ਰਹੀ ਹੈ ਪੁਰਾਣੇ ਘਰ 'ਚ ਸਾਫ ਸਫਾਈ ਕਰਨ।
ਅੱਛਾ।
ਉਧਰ ਮੇਰੀ ਸਾਰੀ ਕੱਲੀ ਐ।
ਉਹਦੇ ਕੋਲ ਜਾਣਾ ਹੁਣ?
ਉਹਦੇ ਲਵੇ ਕਾਹਨੂੰ ਜਾਨਾ, ਉਹਨੂੰ ਛੱਡ ਕੇ ਆਉਂਗਾ ਅੱਡੇ ਤੇ।
ਚੱਲ ਸ਼ੁਕਰ ਆ ਮਾਲਕ ਦਾ, ਵਧੀਆ ਨਿਕਲੂਗੀ।
ਕੀ ਬੋਲੀ ਜਾਂਦੀ ਐ?
ਮੈਂ ਕਿਹਾ ਵਧੀਆ ਸੁੱਖੀ ਸਾਂਦੀ ਆਪਦੇ ਘਰੇ ਵਗ ਜੂਗੀ।
ਹਾਂ, ਉਹ ਤਾਂ ਜਾਊਗੀ ਇਹ, ਮੈਂ ਛੱਡ ਕੇ ਆਣਾ ਉਹਨੂੰ ਅੱਡੇ ਤੱਕ।
ਬਾਲੇ ਦਿਨ ਨਹੀਂ ਲੱਗੀ ਆ ਉਹ?
ਹੈ?
ਬਾਲੇ ਦਿਨ ਲਾ ਗਈ।
ਤੈਨੂੰ ਪਤਾ ਹੈ ਨਿੱਕੀ ਹੁੰਦੀ ਉਰੀ ਖੇਡਦੀ ਹੁੰਦੀ ਸੀ ਉਹ।
ਫਿਰ ਹੁਣ ਤਾਂ ਨਹੀਂ ਖੇਡਣਾ ਉਰੇ, ਹੁਣ ਕੀ ਖੇਡਣ ਆਈ ਆ ਉਰੇ?
ਉਹ ਖੇਡਣ ਨਹੀਂ ਆਈ, ਫੇਰ ਵੀ ਮੋਹ ਤਾਂ ਪੈ ਜਾਂਦਾ ਬੰਦੇ ਦਾ ਜਿੱਥੇ ਜ਼ਿਆਦੇ ਰਹੇ।
ਤੇਰਾ ਤਾਂ ਕੁਛ ਜ਼ਿਆਦਾ ਪੈ ਜਾਂਦਾਗਾ ਜਣੀ ਖਣੀ ਨਾਲ।
ਹੁਣ ਤੂੰ ਵੀ ਗੁੱਸਾ ਕਰਨ ਲੱਗੀ।
ਨਾ ਸੱਚ ਗੱਲ ਦੱਸ, ਸੱਚੀ ਵਧੀਆ ਲੱਗ ਰਿਹਾ ਸੂਟ ਹੁਣ? ਨਾਲ ਹੋਰ ਦਵਾ ਦੀ।
ਹੈ?
ਹੋਰ ਦਵਾ ਦੀ ਹੁਣ।
ਦਵਾ ਦੂੰਗਾ, ਪਹਿਲਾਂ ਆਹ ਤਾਂ ਹੰਢਾ ਲੈ। ਹਾਂ, ਇਹ ਤੇ ਤਾਂ ਹਲੇ ਇੱਕ ਧੋ ਵੀ ਨਹੀਂ ਪਈ।
ਚੰਗਾ। ਚੱਲ ਆਹੋ, ਚੰਗਾ।
ਹਾਂ।
ਫਿਰ ਵਗ ਜਾ, ਉਹਨੂੰ ਛੱਡਿਆ ਪਰੇ।
ਹੈ?
ਛੱਡਿਆ ਪਰੇ ਹੁਣ ਵਗ ਜਾ।
ਹਾਂ, ਛੱਡ ਕੇ ਆਣਾ। ਫੇਰ ਕੀ ਹੋ ਗਿਆ ਜੇ 2 ਮਿੰਟ ਤੇਰੇ ਲਵੇ ਖੜ ਗਿਆ, ਹਲ ਤਾਂ ਉਹ ਸੁਰਖੀ ਪਾਊਡਰ ਲੱਗ ਰਹੀ ਹੋਣੀ ਲਾਣ।
ਉੱਥੇ ਬਹਿ ਜਾਣੇ ਹੈਗੇ ਖੁੰਝੇ ਚ ਲੱਗ ਕੇ।
ਹੈ? ਤਾਂ ਕਾਹਨੂੰ ਕੋਈ ਦੇਖ ਲੂਗਾ ਐਵੇਂ। ਹਾਂ ਹਾਂ, ਸ਼ੱਕ ਕਰੂਗਾ। ਚੰਗਾ ਫਿਰ ਜਾਨਾ ਮੈਂ ਤਾਂ, ਇਹ ਕਹਿੰਦਾ ਜਾਂਦੀ ਬਾਹਰ ਆ ਜਾ, ਬਹਿ ਜਾ, ਦਬਾਦਾ ਪਿੰਡ ਦਾ ਝੂਟਾ।
ਪਿੰਡ ਚ ਤਾਂ ਮੈਨੂੰ 10 ਸਾਲ ਹੋ ਗਏ ਤੁਹਾਡੇ ਚ ਰਹਿੰਦੀ ਨੂੰ, ਕਿਸ ਚੱਜ ਦੀ ਜਗ੍ਹਾ ਤੇ ਲੈ ਚੱਲ।
ਚੱਜ ਦੀ ਜਗ੍ਹਾ ਤੇ ਤੈਨੂੰ ਕਿੱਥੇ ਲੈ ਕੇ ਜਾਵਾਂ?
ਨਾ ਉਹ ਤਾਂ ਕਹਿੰਦੇ ਸ਼ਿਮਲੇ ਲੈ ਕੇ ਜਾਊਂਗਾ, ਤੂੰ ਆਈ ਲਾਰੇ ਜੇ ਲਾਈ ਜਾਂਦਾ।
ਫਿਰ ਲਾਹਰੇ ਹਲੇ ਗਰਮੀ ਹੋਰ ਭਖਣ ਦੇ, ਉੱਥੇ ਜ਼ਿਆਦੇ ਗਰਮੀ 'ਚ ਜਾਣ ਦਾ ਫਾਇਦਾ।
ਇਹ ਬਾਅਦ ਤਾਂ ਸਾਉਣ ਚੜ ਜੂਗਾ, ਮੀਂਹ ਪੈਣ ਲੱਗ ਜਾਣਗੇ, ਫਿਰ ਕਿਹੜੀ ਗਰਮੀ ਹੋਊਗੀ?
ਉਹੀ ਤਾਂ ਮੈਂ ਕਹਿਣਾ ਵੀ ਉਰੀ ਠੰਡ ਹੋ ਜੇ। ਚੰਗਾ ਫੇਰ ਚੱਲਦਾ, ਫੇਰ ਮਿਲਦੇ ਆਂ।
ਜਾਣਦੇ ਤੂੰ ਮਿੱਠੀਆਂ ਨਾ ਮਾਰਿਆ ਕਰ ਮੇਰੇ ਕੋਲ।
ਪਤਾ ਨਹੀਂ ਕੀ ਬੋਲੀ ਜਾਂਦੀ ਹੈ। ਕੋਈ ਮਿੱਠੀ ਜਿਵੇਂ ਕਹਿੰਦੇ ਮਿੱਠਾ ਬਣ ਕੇ ਮਾੜਾ ਮੋਟਾ ਕੁਛ ਬਣਦਾ ਹੈ, ਐਂ ਕਿੱਥੇ ਕੋਈ ਰਾਹ ਦਿੰਦਾ। ਚਲਾ ਸਾਈਕਲ ਤਾਂ ਮਿਲ ਗਿਆ, ਇਹ ਵੀ ਘਾਟੇ ਦਾ ਸੌਦਾ ਹੋ ਗਿਆ, ਇਹ ਵੀ ਇਹਨੂੰ ਦੇਣਾ ਪਊਗਾ ਹੁਣ। ਜੇ ਨਾ ਦਿੱਤਾ ਫੇਰ ਲਾਂਭੇ ਦੇਊਗੀ ਵੀ 500 ਰੁਪਏ ਦੀ ਚੀਜ਼ ਨਹੀਂ ਸਾਡੀ, 500 ਰੁਪਇਆ ਪਿੱਛੇ ਸਾਡੀ ਚੀਜ਼ ਵੀ ਨਹੀਂ ਮੋੜੀ। ਚਲ ਕੁਛ ਨਹੀਂ ਹੁੰਦਾ, ਦੇਖਾਂਗੇ, ਤੇ ਨਹੀਂ ਤਾਂ ਰੱਖ 5-4 ਦਿਨ।
ਲੈ ਜਾ ਆਉਣੀ ਹੁਣ ਦੁਕਾਨ ਤੇ, ਇੱਧਰ ਆਈ ਤਾਂ ਹੈਗੀ ਹੈਗੀ, ਨਾਲ ਹੁਣ ਉਹਨੂੰ ਵੀ ਛੱਡ ਕੇ ਮੁੜਿਆ ਆਇਆ ਹੋਣਾ, ਕਿਹੜਾ ਵੇਲਾ ਤਾਂ ਹੋ ਗਿਆ। ਬੁਕੜੇ ਇਹ ਤਾਂ ਹਾਲੇ ਹੁਣ ਲਈ ਜਾਂਦਾਗਾ।
ਜੀਜਾ ਡੇਗੇਗਾ।
ਉਹ ਕੁਛ ਨਹੀਂ ਤਾਂ ਕਿਹੜੇ ਤਾਂ ਖਾਊਗਾ।
ਨਹੀਂ ਮੈਂ ਮਰ ਜਾਣੀ, ਦੇਖ ਤਾਂ ਸਹੀ ਕਿਵੇਂ ਮੂਹਰੇ ਬਿਠਾ ਰੱਖੀ ਹੈਗੀ, ਬੜੇ ਖੁੰਡ ਨੇ।
ਤੂੰ ਹੋਰ ਨਾ ਮੇਰੇ ਸੱਟ ਮਰਵਾ ਦੀ।
ਹੱਥ ਦਾ ਚੱਕ ਲੈ, ਤੂੰ ਤਾਂ ਟੱਲੀ ਵੀ ਨਹੀਂ ਵੱਜਣ ਦਿੰਦੀ
ਹੱਥ ਤਾਂ ਚੱਕ ਲਿਆ, ਹੋਰ ਨਾ ਤੂੰ ਡੇਗਣ ਡੇਗਦੀ ਕਿਤੇ ਸਾਲੇ।
ਹੈ। ਤੈਨੂੰ ਹੁਣ ਛੱਡਿਆ ਨਾ ਐ, ਤੇਰੇ ਜੀਜੇ ਨੂੰ ਸਾਰਾ ਕੁਝ ਚਲਾਉਣਾ ਆਉਂਦਾ, ਐਡੀ ਕੀ ਗੱਲ ਹੈ।
ਤਾਂ ਇਹ ਜਾਣਿਆ ਗੱਡੀ ਖੜੀ ਹੈਗੀ, ਉਹ ਇੱਕੋ ਹੋਰ ਲੈ ਰੱਖੀ ਸਕੂਟਰੀ ਜੋ ਖੜੀ ਹੈਗੀ, ਉਹਨਾਂ ਤੇ ਛੱਡਿਆ। ਸਾਈਕਲ ਵੀ ਸਾਡਾ ਗਾ, ਸਾਡੇ ਵਾਲੇ ਤੇ ਚੜਾਈ ਜਾਂਦਾ ਗਾ, ਦੇਖ ਲੈ ਕਿਵੇਂ ਮੱਚਦੀ ਤੇ ਤੇਲ ਪਾਉਂਦਾ ਗਾ। ਉਹ ਤਾਂ ਸਾਡਾ ਸਾਧਨ ਲਿਜਾ ਰੱਖਿਆ ਗਾ, ਚੀਜ਼ ਲਿਜਾ ਰੱਖੀ। ਦੂਜਾ ਰਹਿੰਦਾ ਖੁੰਦਾ ਉਹਨੂੰ ਚੜਾ ਰੱਖਿਆ ਰੰਨ ਨੂੰ। ਤਾਂ ਇਹ ਤਾਂ ਕਹਿੰਦਾ ਤੇ ਮੈਂ 4-5 ਦਿਨ ਰੱਖੂੰਗਾ, ਸ਼ਰਮ ਨਹੀਂ ਮੰਨਦਾ ਹੈਗਾ। ਦੇਖ ਲੈ ਨੀ ਪੈਡਲ ਤਾਂ ਦੇਖ ਲੈ ਕਿਵੇਂ ਮਾਰੀ ਜਾਂਦਾ ਹੈਗਾ, ਨਾਲ ਘਸਣ ਦਾ ਮਾਰਾ। ਕਿਵੇਂ ਅੱਜ ਤੁਹਾਡੀਆਂ ਯਾਰੀਆਂ ਨੇ ਤੇਰੀਆਂ। ਮੈਂ ਤਾਂ ਕਹਿੰਦੀ ਹਾਂ ਹੇ ਪ੍ਰਮਾਤਮਾ ਦੋਨੇ ਰੁੜ ਜਾਣ, ਡਿੱਗ ਜਾਣ, ਇਹਨਾਂ ਤਾਂ ਹੋ ਜੇ ਐਕਸੀਡੈਂਟ। ਮੈਂ ਤਾਂ ਕਹਿੰਦੀ ਹਾਂ ਕੁਛ ਨਾ ਬਚੇ।
ਮੋਟਰਸਾਈਕਲ ਨਹੀਂ ਲਿਆਂਦਾ ਗਿਆ, ਸਾਈਕਲ ਨੂੰ ਲੱਗ ਗਿਆ ਸੀ।
ਚਾਹੇ ਦੇਖ ਲੈ, ਉਹ ਗੀਤ ਨਹੀਂ ਸੁਣਿਆ?
ਹਾਂ,
ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ।
ਉਹੀ ਕੰਮ ਹੋ ਰਿਹਾ ਤੇਰਾ ਤਾਂ, ਟੱਲੀਆਂ ਵਾਲਾ ਕੰਮ ਹੀ ਹੋ ਰਿਹਾ।
ਕਿਉਂ ਕੁੜੇ ਸੌਦਾ ਪੱਤਾ ਲੈ ਆਉਣੀ ਹੈਗੀ। ਇੱਕ ਤਾਂ ਡਰ ਵੀ ਲੱਗਦਾ ਨੀ ਜੈਰੋ ਦਾ ਮੈਨੂੰ, ਕਿਤੋਂ ਤਾਂ ਨਹੀਂ ਉਹਦੇ ਨਾਲ ਪਿਆਰ ਪਿਓਰ ਜਾ ਹੋਗਾ ਜਿਹੜੇ ਕਹਿੰਦੇ ਹੁੰਦੇ ਨੇ ਲੋਕ। ਚੱਲ ਲਾਲੇ ਨੂੰ ਕੁਛ ਨਾ ਹੋਵੇ, ਉਹ ਤਾਂ ਰੁੜ ਜੇ। ਮੈਂ ਤਾਂ ਕਹਿੰਦੀ ਹਾਂ ਜਾਂਦੀ ਜਾਂਦੀ ਉਹ ਕਾਹਨੂੰ ਪਹੁੰਚੇ, ਮੈਂ ਤਾਂ ਕਹਿੰਦੀ ਹਾਂ ਘਰੇ ਇਹੀ ਜੀ। ਚੱਲ ਜਾਣ ਦੇ, ਪੁੱਠੀ ਮੁੜ ਜਾਣੀ ਹੈ, ਕੀ ਪਤਾ ਕਦੋਂ ਕੁ ਆਊਗਾ। ਹਾਲੇ ਤਾਂ ਜਾਣ ਲੱਗ ਰਿਹਾ, ਘਸਣ ਤਾਂ ਦੇਖ ਲੈ ਕਿਵੇਂ ਲੱਗ ਰਿਹਾ, ਮੇਰੇ ਤਾਂ ਢਿੱਡ ਮਚਾਈ ਜਾਂਦਾ ਹੈਗਾ। ਚੱਲ ਜਾਣ ਦੇ। ਲੈ ਹੁਣ ਘਰੇ ਮੁੜ ਚੱਲਦੀ ਹੈਗੀ, ਉਹਦਾ ਕੀ ਪਤਾ ਕਦੋਂ ਕੁ ਆਊਗਾ। ਉਹ ਤਾਂ ਮੈਨੂੰ ਲੱਗਦਾ ਅੱਡੇ ਤੇ ਖੜ ਗਿਆ ਹੋਣਾ ਜਾ ਕੇ। ਨਾਲ ਉਹਨੂੰ ਤਾਂ ਮੈਨੂੰ ਐਂ ਵੀ ਲੱਗਦਾ ਗਾ ਜਿਹੜੇ ਹਿਸਾਬ ਨਾਲ ਜਾ ਰਿਹਾ ਤੀ ਕਿ ਤੂੰ ਇਹਨਾਂ ਨੂੰ ਗਾਹਾਂ ਛੱਡਣ ਵਗ ਜੇ। ਚੱਲ ਜਾਵਾਂ ਘਰੇ। ਨਾ ਘਰੇ ਜਾਣ ਨੂੰ ਤਾਂ ਮਨ ਨਹੀਂ ਮੰਨਦਾ, ਅੱਗ ਲੱਗੀ ਪਈ ਆ ਦੇਖ ਕੇ। ਜਿਹੜੇ ਹਿਸਾਬ ਨਾਲ ਘਸਣ ਲੱਗ ਰਿਹਾ ਸੀ ਨਾ, ਉਹਦੇ ਨਾਲ ਜਰਿਆ ਨਹੀਂ ਜਾਂਦਾ ਮੇਰੇ ਤੋਂ। ਨੀਤਾ ਕੋਲ ਜਾਣ ਦੇ, ਜਿਵੇਂ ਇਹਨੇ ਮਰੱਬੇ ਪਿੱਛੇ ਮੇਰੇ ਕੁੱਟ ਪਵਾਈ ਤੀ ਨਾ, ਐਂ ਜਾ ਕੇ ਮੱਚਦੀ ਤੇ ਤੇਲ ਪਾਉਣ ਦੇ। ਜੇ ਨਾ ਲਾਲੇ ਨੂੰ ਲਾਲੀ ਤੀ ਕਟਵਾਇਆ ਨਾ, ਮੇਰਾ ਨਾਮ ਵੀ ਰਾਜ ਨਹੀਂ।
ਮੈਂ ਪਹਿਲਾਂ ਤਾਂ ਕੈਂਪਰ 'ਚ ਦੇਖਦੇ ਕਿੰਨਾ ਕੁ ਪਾਣੀ ਹੈ ਵੀ ਭਰਦਾ। ਪਾਣੀ ਤਾਂ ਪਿਆ ਵਾ, ਬਰਫ਼ ਦਾ ਡੋਂਗਾ ਡਿੱਗਣ ਵਾਲਾ ਗਾ।
ਲਾ ਖੜੀ ਆ। ਕਿਵੇਂ ਭੈਣੇ, ਠੀਕ ਆ?
ਮੈਂ ਤਾਂ ਠੀਕ ਆ, ਤੂੰ ਕਿਵੇਂ ਆ?
ਮੈਂ ਤਾਂ ਤੁਹਾਡਾ ਬਾਹਰ ਜਾ ਖੁੱਲਾ ਦੇਖ ਕੇ ਆ ਗਈ ਸੀਗੀ।
ਅੱਛਾ।
ਹੋਰ।
ਕਿਵੇਂ ਆਈ ਤੀ?
ਕਿਵੇਂ ਕੀ, ਸੱਚ ਗੱਲ ਸੁਣ ਮੇਰੀ, ਸੁਣ ਲਾ ਲਾ ਵਾ ਜਿਹੜਾ।
ਮੈਨੂੰ ਭੈਣੇ ਕੋਈ ਚੱਜ ਦੀ ਗੱਲ ਸੁਣਾਈ, ਤੂੰ ਜਦ ਆਉਂਦੀ ਆ ਕੋਈ ਨਾ ਕੋਈ ਪਵਾੜਾ ਪਾ ਕੇ ਜਾਂਦੀ ਆ।
ਅੱਜ ਤਾਂ ਸੱਚੀ ਪਿਆ ਪਿਆਗਾ। ਹੈ? ਆਹੋ।
ਕੀ ਹੋ ਗਿਆ?
ਉਹ ਨੀ ਤੇਰੀ ਭੈਣ ਆ ਰਹੀ ਤੀ ਜਿਹੜੀ?
ਹਾਂ।
ਉਹਨੂੰ ਛੱਡਣ ਗਿਆ ਗਾ ਅੱਡੇ ਤੇ।
ਗੋ ਤਾਂ ਅੱਡੇ ਨੂੰ ਚੱਲਣ ਗਿਆ?
ਹਾਂ।
ਹਾਂ।
ਤੇ ਐ ਨਾਲ ਘਸ ਘਸ ਕੇ ਐਵੇਂ ਸਾਈਕਲ ਤੇ ਲਈ ਜਾਣਾ ਤੇ ਮੂਹਰੇ ਡੰਡੇ ਤੇ ਬਿਠਾ ਰੱਖਿਆ ਤੀ।
ਅੱਡੇ ਤੇ ਬਿਠਾ ਰੱਖਿਆ ਤੀ?
ਬਿਠਾ ਰੱਖੀ ਤੀ। ਹੋ ਮੇਰੇ ਤਾਂ ਦਿਮਾਗ ਬਸ। ਬਿਠਾ ਰੱਖੀ ਤੀ ਡੰਡੇ ਤੇ ਐ ਦੇਖੀ।
ਹਾਏ, ਝੂਠ ਤਾਂ ਨਹੀਂ ਬੋਲਦੀ?
ਮੈਂ ਸੱਚੀ ਕਹਿਣੀ ਹੈਗੀ, ਅੱਜ ਤਾਂ ਯਕੀਨ ਮੰਨ ਲਈ ਨਾਲੇ ਮੇਰਾ।
ਹਾਏ ਵੇ ਰੱਬਾ ਵੇ, ਮੈਂ ਖਾ ਲਈ ਸੋਕੀ ਦੇ ਬਾਈ ਨੇ ਹੈ, ਨਵੇਂ ਤੋਂ ਨਵੇਂ ਚੰਦ ਚੜਾਉਂਦੀ ਰਹਿੰਦਾਗਾ, ਕੀ ਕਰਾਂ ਮੈਂ?
ਚੱਲ ਹੁਣ ਬਾਹਲੀ ਟੈਨਸ਼ਨ ਜੀ ਨਾ ਪਾਈ।
ਲੈ ਕਿਹੜੀ ਟੈਨਸ਼ਨ ਨਾ ਭਾਈ, ਬੋਚ ਕਿਤੇ ਨੇ ਕਹਿੰਦਾ ਤੈਨੂੰ ਪਤਾ ਐਡੀ ਦਾ ਗੱਲ ਸੁਣਾ ਗਈ, ਸੱਚੀ ਗੱਲ ਹੋਣੀ ਚਾਹੀਦੀ ਆ।
ਜਮਾ ਸੱਚੀ ਆ, ਹੋਰ ਹੁਣ ਛੱਡਣ ਗਿਆ ਗਾ, ਤੈਨੂੰ ਪਤਾ ਨਹੀਂ ਇਹ ਗੱਲ ਦਾ?
ਨਹੀਂ ਛੱਡਣ ਨਹੀਂ ਗਿਆ, ਉਹਦਾ ਘਰੋਂ ਉਰੇ ਲੈਣ ਗਿਆ ਕਿ ਉਰੇ ਆਊਗੀ, ਮੈਨੂੰ ਮਿਲ ਕੇ ਫੇਰ ਜਾਊਗੀ ਮੇਰੀ ਭੈਣ।
ਉਰੇ ਆਰੇ ਨਹੀਂ ਆਉਂਦਾ ਹੈਗਾ ਉਹ, ਜਿਹੜੇ ਹਿਸਾਬ ਨਾਲ ਆਸ਼ਕੀ ਕਰਦਾ ਜਾਂਦਾ ਸੀ।
ਆਸ ਕੀ?
ਆਹੋ। ਦੇਖੀ ਐ ਨਾਲ ਘਸਦਾ ਤੀ, ਨਾਲ ਐ ਪੈਡਲ ਐ ਖੜਾ ਹੋ ਹੋ ਕੇ ਕੌਣ ਚਲਾਉਂਦਾ ਹੁੰਦਾਗਾ।
ਦੇਖੀ। ਅੱਛਾ।
ਹਾਂ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਪੂਰਾ ਘਰੇ ਆ ਵੀ ਜਾਊਗਾ ਉਹ।
ਹਾਏ ਮੇਰੇ ਰੱਬਾ, ਨਾ ਤਾਂ ਨਹੀਂ ਜਾਂਦਾ, ਆਖਰ ਨੂੰ ਛੱਡ ਕੇ ਆਊਗਾ ਅੱਡੇ ਤੇ ਹੀ।
ਜੇ ਪਹੁੰਚਣਗੇ ਫੇਰ ਆ।
ਬੜਾ ਪੰਗਾ ਛੜਿਆ, ਮੇਰਾ ਤਾਂ ਜੀ ਕਰਦਾ ਸੁੱਖੀ ਦੇ ਬਾਈ ਦੇ ਨਾ ਖੱਖਾਂ ਪਾੜਦਾ ਜੇ ਕਿਤੇ ਮਿਲ ਜੇ। ਸਿਆਪਾ ਜਾਨ ਨੂੰ। ਚੱਲ ਠੀਕ ਆ, ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਕੀ ਪਤਾ ਵੀ ਮੈਂ ਉਰੇ ਆਂਗੀ ਅੰਦਰਲੇ ਘਰ 'ਚ?
ਉਹ ਤਾਂ ਮੈਂ ਲੱਗੀ ਜਾਂਦੀ ਸੀਗੀ, ਤੁਹਾਡਾ ਬਾਹਰ ਜਾ ਖੁੱਲਾ ਪਿਆ ਤੀ, ਦੇਖ ਕੇ ਆ ਗਈ।
ਜੇ ਸੋਕੀ ਦਾ ਬਾਈ ਹੁੰਦਾ ਅੰਦਰ ਫੇਰ ਕਹਿੰਦੀ ਮੇਰੇ ਨਾਲ ਉਹ ਲੱਗਦਾਗਾ, ਫਿਰ ਤੂੰ ਤਵਾ ਲਾ ਦਿੰਦੀ ਉਹ ਤੇ।
ਤੂੰ ਉਲਟੇ ਮੇਰੇ ਤੇ ਆ ਚੜਦੀ ਹੈਗੀ।
ਨਾ ਤੂੰ ਬਾਹਰ ਖੁੱਲੇ ਦੇਖ ਕੇ ਅੰਦਰ ਵੜ ਗਈ, ਬਾਹਰ ਦਾ ਹਰੇਕ ਦਾ ਖੁੱਲਾ ਹੋਊਗਾ, ਹਰੇਕ ਦੇ ਅੰਦਰ ਵੜ ਜਾਏਂਗੀ ਤੂੰ।
ਮੈਨੂੰ ਪਤਾ ਤਾਂ ਵੀ ਉੱਧਰ ਜਾਂਦਾ ਸੀ ਅੱਡੇ ਤੇ।
ਅੱਡੇ ਤੇ ਜਾਂਦਾ ਤੀ, ਮੈਨੂੰ ਗੜਬੜ ਲੱਗਦਾ, ਤੈਨੂੰ ਮੈਂ ਦੱਸਾਂ ਗੱਲ ਹੈ ਕਿਵੇਂ ਬੋਲਦੀ ਆ ਤੂੰ।
ਮੈਂ ਤਾਂ ਜਾ, ਮੈਂ ਤਾਂ ਕੋਈ ਪਤਾ ਨਹੀਂ ਹੈਗਾ, ਡੇਗੇ ਲਵੇ ਉਰੇ। ਚੱਲ ਮੈਂ ਜਾਨੀ ਆ, ਚੰਗਾ ਫੇਰ ਆਉਂਗੀ।
ਹਾਂ ਫੇਰ ਉਹ ਅੰਬ ਲੈਣ ਆਏਂਗੀ, ਵਗ ਜਾ।
ਗੌਰ ਕਰ ਲਈ ਨਾਲ ਗੱਲ ਦੀ।
ਨਹੀਂ ਕਰ ਲੂੰਗੀ, ਵਗ ਜਾ, ਮੈਨੂੰ ਸਾਰਾ ਹੱਕ ਤੇਰੇ ਤੇ ਨਾ ਤਾਰਨਾ ਪੈ ਜੇ ਕਿਤੇ।
ਮੱਚਦੀ ਹੈਗੀ, ਦੇਖ ਤਾਂ ਸਹੀ।
ਹਾਏ ਵੇ ਰੱਬਾ, ਸੋਕੀ ਦੇ ਬਾਈ ਆ ਜਾ ਤੂੰ, ਤੇਰੇ ਨਾਲ ਤਾਂ ਝੱਟ ਮੈਂ ਦੇਖੂੰਗੀ। ਹੈਂ ਕਹਿੰਦੀ ਝੱਟ ਦੇਖੂੰਗੀ, ਉਹਨੂੰ ਕੀ ਤੂੰ ਢਾਹ ਲੇਂਗੀ? ਐਂ ਕਰੀ ਬੱਗ ਭਗਾਉਣਾ ਮਾਰੀ ਕੁਛ ਸਿਰ ਫੋੜਦੀ, ਦੇਖੀ ਜਾਊ ਜਿਹੜਾ ਕੁਛ ਹੋਊਗਾ। ਲੜ ਤਾਂ ਮੈਂ ਬਹੁਤ ਵਾਰੀ ਲਈ ਹੁਣ, ਪਰ ਲੜਦੀ ਨਹੀਂ ਹੈਗੀ ਸੋਕੀ ਦੇ ਬਾਈ ਨਾਲ, ਜਮਾ ਨਹੀਂ ਲੜਦੀ। ਹਾਏ ਹਾਏ ਮੇਰੀ ਭੈਣ।
ਉਹ ਵੀ, ਪਰ ਮੈਨੂੰ ਲੱਗਦਾਗਾ ਹੈਗੀ ਤਾਂ ਮੇਰੀ ਭੈਣ ਇਹੀ ਜੀ ਹੈਗੀ ਐ, ਉਹ ਤਾਂ ਆਪ ਠਰਕ ਭੋਰਦੀ ਤੀ ਸੋਕੀ ਦੇ ਬਾਈ ਤੇ, ਕਿਤੇ ਹੋਰ ਹੀ ਨਾ ਪੰਗਾ ਸਿੜ ਜੇ। ਹੁਣ ਕੀ ਕਰਾਂ? ਨਾ ਮਗਰ ਜਾਣ ਜੋਗੀ, ਜੇ ਅੱਡੇ ਤੇ ਬਾਗੀ, ਅੱਡੇ ਤੇ ਹੋਰ ਜਲੂਸ ਨਿਕਲੂਗਾ। ਮੈਂ ਤਾਂ ਉੱਚੀ ਉੱਚੀ ਬੋਲੂੰਗੀ ਐ, ਫੇਰ ਅਗਲਾ ਮੈਨੂੰ ਇਹ ਮਾੜੀ ਕਹੂਗਾ, ਅਗਲਾ ਕਹੂਗਾ ਇੱਥੇ ਆ ਕੇ ਜਲੂਸ ਕੱਢਦੀ ਹੈਗੀ। ਭਲਾ ਹੀ ਕਰ, ਆ ਹੀ ਜਾਣ ਦੇ ਸੁੱਕੀ ਦੇ ਬਾਈ ਨਾਲ, ਫੇਰ ਹੀ ਗੱਲ ਕਰੂੰਗੀ। ਚਾਹੇ ਕਰਾਂ, ਗਲੀ 'ਚ ਖੜ ਕੇ ਦੇਖ ਕੇ ਆਉਂਦੀ ਹਾਂ ਪਹਿਲਾਂ ਕਿੱਥੇ ਕਿਤੇ ਕੋਈ ਆਉਂਦਾ ਜਾਂਦਾ ਹੋਇਆ।
ਆ ਤਾਂ ਜੀਜਾ ਤੇ ਬਹੁਤ ਵਧੀਆ ਕੀਤਾ, ਜੇ ਮੈਂ ਨਹੀਂ ਤੁਰ ਕੇ ਆਉਂਦੀ ਤਾਂ ਮੈਂ ਔਖੀ ਬਹੁਤ ਹੁੰਦੀ, ਨਾਲੇ ਮੈਂ ਥੱਕ ਜਾਂਦੀ।
ਆ ਫਿਰ ਤੇ ਜੀਜੇ ਨੂੰ ਸਾਈਕਲ ਚਲਾਉਣਾ ਆਂਦਾ ਹੈ।
ਚੱਲ
ਲੈ ਆ ਗਿਆ ਕਿਰਾਂ ਬੱਸ ਦਾ।
ਚੱਲ ਜੀਜਾ, ਬਹੁਤ ਵਧੀਆ
ਹਾਂ, ਹੁਣ ਐਂ ਦੱਸ,
ਧੰਨਵਾਦ। ਹਾਂ ਜੀਜਾ।
ਆਪੇ ਚੜ ਜੇਗੀ ਬੱਸ ਕੇ ਚਾੜ ਕੇ ਜਾਵਾਂ?
ਨਾ ਜੀਜਾ, ਆਪੇ ਚੜ ਜੂ, ਹੁਣ ਇੰਨੀ ਵੀ ਨਿਆਣੀ ਨਹੀਂ ਹੈਗੀ ਕਿ ਤੈਂ ਦੱਸ ਗੋਦੀ ਚੜ ਕੇ ਚੜਾਉਣ, ਗੋਦੀ ਚੱਕ ਕੇ ਚੜਾਉਣਾ ਮੈਨੂੰ।
ਆਏ ਨਹੀਂ ਹੈਗਾ, ਅੱਜ ਕੱਲ ਮਾੜਾ ਟਾਈਮ ਹੈ, ਮੈਂ ਤਾਂ ਤਾਂ ਕਹਿੰਦਾ।
ਹਾਂ, ਪਹਿਲਾਂ ਕਿਹੜਾ ਮੈਂ ਕੱਲੀ ਨਹੀਂ ਆਈ, ਐ ਨਹੀਂ ਹੁੰਦਾ ਕੁਛ ਨਹੀਂ ਹੁੰਦਾ ਮਾੜਾ ਟਾਈਮ, ਮੈਨੂੰ ਐ ਕਿਵੇਂ ਕੁਛ ਕਹਿ ਦੂਗਾ ਤੇਰੇ ਹੁੰਦੇ।
ਚੱਲ ਗੌਰ ਨਾ ਬਗਦੀ, ਸੜਕ ਦੇਖ ਕੇ ਪਾਰ ਕਰੀ।
ਕੋਈ ਨਾ, ਮੈਂ ਗੌਰ ਨਾਲ ਵਗ ਜੂੰਗੀ। ਕੋਈ ਨਾ ਕੋਈ ਨਾ ਜੀਜਾ, ਮੈਂ ਸਾਰਾ ਮੈਂ ਧਿਆਨ ਰੱਖੂੰਗੀ ਆਪਦਾ, ਮੈਂ ਤੈਨੂੰ ਪਹੁੰਚ ਕੇ ਫੋਨ ਵੀ ਲਾ ਦੂੰਗੀ, ਕੋਈ ਨਾ।
ਹਾਂ, ਚੱਲ ਚੱਲ ਠੀਕ ਹੈ, ਚੰਗਾ ਫਿਰ, ਚੰਗਾ ਮੈਂ ਤਾਂ ਜਾਣਾ।
ਚੰਗਾ ਜੀਜਾ, ਚੰਗਾ ਜੀ। ਮੈਂ ਜੀਜੇ ਨੂੰ ਉਦੋਂ ਮੇਰਾ ਫਿਕਰ ਰਹਿੰਦਾ, ਪਤਾ ਨੀ ਕਹਿੰਦਾ ਕੀ ਕੋਈ ਕਰੂਗੀ ਟਾਈਮ ਨਾਲ ਬਾਗ ਜੀ ਪਹੁੰਚ ਕੇ ਬਾਜੀ ਸੜਕ ਤੋਂ ਨਾ ਵੀ ਦੱਸ ਮੈਂ ਕਿਹੜਾ ਨਿਆਣੀ ਆ। ਚੱਲ ਜੀਜੇ ਨੂੰ ਹੁੰਦਾ ਹੀ ਆ ਫਿਕਰ ਵੀ ਕੋਲੋਂ ਗਈ ਆ, ਐਂ ਕਹਿ ਦੂਗਾ ਵੀ ਪਤਾ ਨੀ ਕੀ ਤੋਰ ਕੇ ਵੀ ਕੁੜੀ ਨੂੰ ਕੱਲੀ ਨੂੰ ਚੜਾ ਗਿਆ, ਬੇਫਿਕਰ ਜੀ ਹੋ ਗਈ। ਚੱਲ ਠੀਕ ਆ, ਚੱਲ ਕੋਈ ਨਾ, ਵਗ ਜੂਗਾ ਜੀਜਾ, ਚੱਲ ਬੱਸ ਆ ਜੂਗੀ, ਚੱਲ ਡੀਕਦੀ ਆ।
ਇੱਕ ਤਾਂ ਗਰਮੀ ਜ਼ਿਆਦੇ ਤੀ, ਇੱਕ ਛਾਲੀ ਚ ਵਜਨੇ ਜ਼ਿਆਦੇ ਤੀ, ਦਮ ਕਰਤਾ ਮੇਰਾ ਤਾਂ ਸਾਈਕਲ ਤੇ ਚੌੜਾ ਹੋ ਕੇ ਲੈ ਤਾਂ ਗਿਆ। ਐਵੇਂ ਉਹੀ ਢਿੱਡ ਇਕੱਠਾ ਕਰਾ ਰਹੀ ਤੀ ਬਿੱਲੇ ਰਾਮਾ। ਘਰੇ ਚੰਗੀ ਭਲੀ ਗੱਡੀ ਤੀ, ਸਕੂਟਰੀ ਖੜੀ ਤੀ, ਉਹ ਲੈ ਗਏ।
ਮੇਰਾ ਚੱਪਲਾਂ ਬਾਰੇ।
ਹੈ
ਚੱਪਲਾਂ।
ਉਹ ਕੀ ਦੇ ਹੋ ਤੁਸੀਂ?
ਮੇਰੀ ਮੰਮੀ ਨੇ ਕਿਹਾ।
ਤੇ ਮੰਮੀ ਨੇ ਤਾਂ ਕਿਹਾ, ਓਏ ਨੌ ਥੇ ਵੀ ਹੋਣਾ ਛੋਡੀ ਮੰਮੀ ਦਾ।
ਮੇਰੀ ਮੰਮੀ ਦਾ ਨਾਮ ਰਜਿੰਦਰ ਹੈ।
ਹਾਂ, ਰਾਜ ਕਹਿ, ਰਜਿੰਦਰ ਨਹੀਂ ਰਾਜ ਕਹਿ, ਕੰਜਰਾ ਤੂੰ ਤਾਂ ਨੌ ਹੀ ਖਰਾਬ ਕਰੀ ਜਾਂਦਾ।
ਹਾਂ ਹਾਂ
ਦੋ ਆਏ ਹੋ, ਬਾਕੀ ਕਿੱਥੇ ਨੇ?
ਹਾਂ। ਬਾਕੀ ਇਹ ਗਏ ਹੋਣੇ।
ਲੈ ਆ ਇੱਕ ਹੋਰ ਆ ਗਿਆ, ਤਿੰਨ ਤਾਂ ਆ ਗਿਆ। ਆਜੋ ਛੋਡੇ ਪਾਵਾਂ ਚੱਕਲਾ, ਆਜੋ। ਕਿੱਧਰ ਰੱਖਤੀਆਂ ਤਾਂ ਉਹ ਚਤਰਾ ਵੀ ਸਮਾਨ ਬਦਲਦਾ ਰਹਿੰਦਾ, ਚੱਕ ਕੇ ਕਦੇ ਕਿੱਧਰ ਮਾਰਦਾ, ਕਦੇ ਕਿੱਧਰ ਮਾਰਦਾ। ਹੁਣ ਕਿੱਧਰ ਭਾਲਾਂ, ਇੱਧਰ ਨਾ ਰੱਖਤੀਆਂ ਹੁਣ। ਚੱਲ ਕੋਈ ਨਾ, ਦਿਨਾ ਭਾਲ ਕੇ। ਹੋਰ ਦੱਸੋ, ਤੁਹਾਡੀ ਮੰਮੀ ਠੀਕ ਹੈ?
ਹਾਂ। ਹਾਂ।
ਡੈਡੀ ਠੀਕ ਹੈ?
ਹਾਂ।
ਸੋਕੀ ਦੇ ਬਾਈ ਆ ਜਵਾਕ ਆਹਾ
ਹੈ ਆਪਣੇ ਨੇ?
ਆਪਣੇ ਨੇ?
ਹਾਂ,
ਆਪਣੇ ਕਦ ਹੋ ਗਏ? ਲੈ ਦੇਖ ਲੈ ਕਿਵੇਂ ਚੱਕਿਆ ਜਵਾਕ ਗੋਦੀ, ਕਿਹਦੇ ਨੇ ਇਹ?
ਉਹ ਜਵਾਕ ਤਾਂ ਰੱਬ ਦਾ ਰੂਪ ਹੁੰਦੇ ਨੇ, ਤੂੰ ਤਾਂ ਉਹੀ ਦਿਮਾਗ ਖਰਾਬ ਕਰਨ ਲੱਗ ਰਹੀ ਹੈ।
ਰੱਬ ਦਾ ਰੂਪ ਹੁੰਦੇ ਨੇ ਜਵਾਕ, ਰੱਬ ਦਾ ਰੂਪ ਤਾਂ ਹੁੰਦਾ ਨੇ, ਗੋਦੀ ਕਾਹਤੋਂ ਚੱਕੀ ਖੜੇ ਹੋ? ਕਿਹਦੇ ਨੇ ਇਹ?
ਓਹੋ, ਪਿੰਡ ਚੋਂ ਨੇ ਜਵਾਕ, ਹੁਣ ਪਿੰਡ ਆਪਣਾ ਹੋ ਗਿਆ, ਜਵਾਕ ਵੀ
ਸਾਰਾ ਪਿੰਡ ਦੇ ਜਵਾਕ ਤੇਰੀ ਨੇ।
ਤੂੰ ਬੋਲਦੀ ਕੀ ਹੈ?
ਨਾ ਨਾ, ਮੈਨੂੰ ਆਏ ਦੱਸ, ਹਿੱਸਾ ਪਰਖਾ ਸਾਰੇ ਜਵਾਕਾਂ 'ਚ ਤੁਸੀਂ ਨੇ।
ਖਾਦਾ ਪਹਿਲਾਂ। ਤੂੰ ਕੀ ਬੋਲੀ ਜਾਂਦੀ ਹੈ? ਤੇਰਾ ਦਿਮਾਗ ਤਾਂ ਨਹੀਂ ਖਰਾਬ?
ਲੈ ਮੈਂ ਨਹੀਂ ਚੱਕਦੀ ਨਾ, ਹੁਣ ਮੈਨੂੰ ਚੁੰਬੜ ਲੱਗ ਰਹੀ ਕਿਹਦੀ ਆ ਇਹ।
ਚੱਕ ਲੈ, ਕਿਉਂ ਜਵਾਕ ਨੂੰ ਰਵਾਨੀ ਹੈ?
ਹਾਏ ਬੇ ਰੱਬਾ, ਇਹਦੀ ਮਾਂ ਵਰਗੀ ਆ ਮੈਂ।
ਹਾਂ, ਆ ਉਹੀ ਰਬਾਤੀ ਫਿਰ ਤੈ।
ਬਸ ਪੁੱਤ, ਬਸ ਬਸ ਬਸ, ਚੱਲ ਕੁੜੀ ਇਹ ਤਾਂ ਕੰਨੇ ਦੇ ਵੀ ਐ, ਇਹ ਤਾਂ ਮੈਂ ਪਿਆਰ ਕਰਦੀ ਆ।
ਹਾਂ, ਰੋਜ਼ ਨਹੀਂ ਕਰਦੇ ਪੁੱਤ, ਰੋਜ਼ ਨਹੀਂ ਕਰਦੇ। ਹਾਂ ਹਾਂ,
ਹਾਂ, ਚੁੱਪ ਕਰ ਪੁੱਤ, ਇੱਕ ਮਿੰਟ, ਉਰੇ ਖੜ, ਉਰੇ ਖੜ, ਉਰੇ ਖੜੀ ਲੈ, ਉਰੇ ਖੜ।
ਆ ਉਰੇ ਬਿਠਾ ਦੀ
ਇਹਨੂੰ ਤਾਂ ਦੇ ਦੇ ਕੋਈ ਚੀਜ਼, ਖੜ ਜਾ ਇੱਕ ਮਿੰਟ, ਖੜ, ਇਹ ਲੈ, ਇਹ ਖੜ ਜਾ।
ਹੈ। ਹਾਂ,
ਇਹਨੂੰ ਤਾਂ ਮੈਂ ਹੁਣ ਇਹਨਾਂ ਨੂੰ ਮੈਂ ਭੇਜ ਵੀ ਨਹੀਂ ਸਕਦੀ। ਇਹ ਕਿਵੇਂ ਜ਼ਹਿਰ ਓਏ।
ਆ ਤਾਂ ਚੱਲ ਵਧੀਆ, ਮੋਹ ਤਾਂ ਕਰਦੀ ਹੈ।
ਆ ਲਓ, ਆ ਲੈ।
ਕਿਉਂ
ਮੈਨੂੰ ਐਂ ਦੱਸੋ, ਉੱਥੇ ਕਿੱਥੇ ਗਏ ਸੀਗੇ ਤੁਸੀਂ?
ਹੈ?
ਉਹ ਤੇ ਸਾਈਕਲ ਤੇ ਕਿਹਨੂੰ ਬਿਠਾਈ ਜਾਂਦੇ ਸੀਗੇ?
ਤੇਰੀ ਭੈਣ ਨੂੰ।
ਮੇਰੀ ਭੈਣ ਨੂੰ ਡੰਡੇ ਤੇ ਬਿਠਾ ਕੇ ਖੜਾ ਹੋ ਹੋ ਕੇ ਸਾਈਕਲ ਚਲਾਉਂਦੇ ਸੀਗੇ।
ਕਿਉਂ, ਮੇਰੀ ਸਾਲੀ ਐ, ਮੇਰਾ ਤਾਂ ਦਮ ਕਰਤਾ, ਮਸਾ ਛੱਡ ਕੇ ਆਇਆ ਅੱਡੇ ਤੱਕ।
ਅੱਡੇ ਤੱਕ ਤਾਂ ਪਰ ਇੱਕ ਮਿੰਟ, ਕੀ ਲੈਣਾ ਆਏ ਸੀ ਤੁਸੀਂ?
ਚੱਪਲ ਆਈ।
ਚੱਪਲਾਂ ਹਜੇ ਆਈਆਂ ਨਹੀਂ ਹੈਗੀਆਂ, ਕੱਲ ਨੂੰ ਲਿਆਵਾਂਗੇ। ਚਲੋ ਚਲੋ ਚਲੋ, ਕੱਲ ਨੂੰ ਲਿਆਵਾਂਗੇ ਚੱਪਲਾਂ।
ਹੈ, ਆ ਜਵਾਕ ਰੱਬ ਦਾ ਰੂਪ ਹੁੰਦੇ ਨੇ, ਕਿਵੇਂ ਲੱਗ ਰਹੀ ਐ ਤੂੰ ਧੱਕੇ ਮਾਰਨ?
ਚਲੋ ਪੁੱਤ, ਕੱਲ ਨੂੰ ਲਿਆਵਾਂਗੇ ਚੱਪਲਾਂ, ਕੱਲ ਨੂੰ ਲੈ ਤੇਰੀ ਮੰਮੀ ਲੈ ਕੇ ਆਈ ਨਾਲ ਨਾ, ਮੈਨੂੰ ਪਤਾ ਲੱਗ ਜਾਵੇ ਕੀ ਦੇ ਨੇ। ਇਹਦਾ ਮੈਂ ਛੱਡ ਆਉਂਗੀ, ਇਹ ਤਾਂ ਨਿਆਣੀ ਆ। ਤੇਰੀ ਹੀ ਭੈਣ ਆ ਵੇ ਇਹ।
ਆ ਲੈ ਜਾਂਦੇ, ਇਹਨੂੰ ਵੀ ਲੈ ਜਾਓ ਫਿਰ। ਹਾਂ, ਇਹਨੂੰ ਲੈ ਜਾਓ। ਬਾਗ ਜੋ ਪੁੱਤ, ਬਾਗ ਜੋ, ਬਾਗ ਜੋ। ਉਹ ਚੀਜੀ ਚੀਜੀ ਤਾਂ ਦੇ ਚੀ ਹੈ।
ਬੜਾ ਪੰਗਾ ਛੜਿਆ ਬਈ, ਜਵਾਕ ਵੀ, ਜਵਾਕਾਂ ਦਾ ਵੀ ਜੀ ਲੱਗਦਾ ਤੇਰੇ ਲਵੇ ਤਾਂ। ਹਾਏ, ਪਤਾ ਨਹੀਂ ਕਿੱਧਰ ਕਿਤੇ ਆਉਂਦੇ ਜਾਂਦੇ ਨੇ ਉਰੇ।
ਫਿਰ ਪਤਾ ਹੈ ਜਵਾਕਾਂ ਨੂੰ ਚੀਜ਼ ਦੇ ਦਿੰਨਾ ਮੈਂ। ਹਾਂ,
ਆਹੋ, ਚੀਜ਼ ਦੇ ਦਿੰਦੇ ਤੁਸੀਂ, ਜਮੀ ਕਮਾਲ ਕਰਦੇ ਹੋਗੇ ਨਾ।
ਤੈਨੂੰ ਦੱਸਿਆ ਤਾਂ ਹੈਗਾ ਵੀ ਜਵਾਕ ਰੱਬ ਦਾ ਰੂਪ ਹੁੰਦੇ ਨੇ, ਕਿਉਂ ਤਿੜਕੀ ਜਾਂਦੀ ਐ ਤੂੰ? ਮੁੱਦੇ ਵਾਲੀ ਗੱਲ ਤੇ ਆ।
ਜਵਾਕ ਵੀ ਰੱਬ ਦਾ ਰੂਪ ਨੇ ਹੈ, ਤੇਰੀ ਸਾਲੀ ਵੀ ਰੱਬ ਦਾ ਰੂਪ ਹੈਗਾ।
ਹੁਣ ਆਪਦੀ ਭੈਣ ਨੂੰ ਵੀ ਮਾੜਾ ਕਹਿਣ ਲੱਗੀ ਤੂੰ।
ਮੇਰੀ ਤਾਂ ਉਹ ਸੌਕਣ ਨਹੀਂ ਲੱਗਦੀ ਹੈਗੀ। ਹੈ, ਜਦ ਖੜੇ ਹੋ ਹੋ ਕੇ ਸਾਈਕਲ ਚਲਾਉਂਦੇ ਤੇ ਉਹਦੇ ਨਾਲ ਲੱਗ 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 ਤੁਹਾਨੂੰ ਸ਼ਰਮ ਨਹੀਂ ਆਈ ਹੈਗੀ।
25 ਕਿਲੋ ਤੋਂ ਉੱਤੇ ਉਹਦਾ ਵਜਣਾ, ਮੇਰਾ ਤਾਂ ਢਿੱਡ ਇਕੱਠਾ ਕਰਤਾ। ਖੜਾ ਹੋ ਕੇ ਨਾ ਚਲਾਵਾਂ, ਹੋ ਦੱਸ ਕਿਵੇਂ ਚਲਾਵਾਂ?
ਫਿਰ ਉਹ ਡੰਡਾ ਤਾਂ ਜ਼ਰੂਰੀ ਬਿਠਾਉਣੀ ਦੀ।
ਜਦ ਪਿੱਛੇ ਉਹਦੇ ਹੈ ਹੀ ਨਹੀਂ ਲੱਗਿਆ ਹੋਇਆ।
ਆਏ ਬੇ ਰੱਬਾ, ਮੈਂ ਤਾਂ ਖਾ ਲਈ। ਮੈਨੂੰ ਨਹੀਂ ਪਤਾ ਵੀ ਤੂੰ ਸਿਰੇ ਦਾ ਠਰਕੀ ਆ, ਤਾਂ ਹੀ ਲੋਕ ਕਹਿੰਦੇ ਨੇ ਬਿੱਲੇ ਰਾਮ ਦਾ ਠਰਕੀ ਹੋ ਰਿਹਾ ਹੋਣਾ।
ਤੂੰ ਪੂਰੇ ਜਲੂਸ ਕੱਢਣ ਆਈ ਐ, ਮੈਂ ਘਰੇ ਆ ਜਾਂਦਾ, ਉੱਥੇ ਲੜ ਪੈਂਦੀ।
ਮੈਨੂੰ ਪਤਾ ਲੁੱਚਾ ਤੂੰ, ਲੁੱਚਾ, ਇਹਦੇ ਨਾਲ ਵੀ ਸ਼ਰਮ ਆਉਂਦੀ ਆ ਮੈਨੂੰ।
ਲੁੱਚਾ ਕਾਹਨੂੰ ਸੁੱਟਾ?
ਹਾਂ, ਸੁੱਚਾ ਤੂੰ ਤਾਂ ਜਮੀ ਸੁੱਚਾਗਾ, ਦੇਖਦਾ ਸੀ ਗੰਗਾ ਨਹਾਇਆ ਹੋਇਆਗਾ, ਸ਼ਰਮ ਨਹੀਂ ਆਉਂਦੀ ਹੈਗੀ। ਸੋਕੀ ਤਾਂ ਬਾਈ ਮੇਰਾ ਜੀ ਉਤਰ ਗਿਆ ਤੇਤੋਂ, ਠੀਕ ਆ?
ਤੂੰ ਗੱਲ ਤਾਂ ਸੁਣ ਲੈ, 11 ਬਾਤ ਤਾਂ ਗੰਗਾ ਤੇ ਜਾਏ ਨਾ ਕੇ ਆਇਆ ਫਿਰ।
ਮੈਨੂੰ ਪਤਾਗਾ, ਫਿਰ ਆਏ ਨਹੀਂ ਸੁੱਚਾ ਹੁੰਦਾ ਹੁੰਦਾ ਬੰਦਾ ਨਹਾ ਕੇ ਗੰਗਾ ਤੇ।
ਤੇ ਤੂੰ ਕਹਿਣਾ ਕੀ ਚਾਹੁੰਦੀ ਐ? ਮੁੱਦੇ ਤੇ ਆ ਜਾ, ਮੁੱਦੇ ਤੇ ਆ ਜਾ, ਮੈਨੂੰ ਦੱਸ ਤਾਂ ਦੇ ਕਾਹਤੋਂ ਇੰਨੀ ਭਖੀ ਫਿਰਦੀ ਐ? ਪਹਿਲੀ ਗਰਮੀ ਜ਼ਿਆਦੇ ਹੋ ਰਹੀ ਐ।
ਮੈਂ ਤਾਂ ਐ ਕਹਿਨੀ ਆ, ਮੈਨੂੰ ਦੱਸ ਕੇ ਆਈ ਸੀਗੀ ਉਹ ਸੌਕਣ ਗਈ ਸੀਗੀ ਉਹ ਮੋਟੇ ਮੋਟੀਆਂ ਅੱਖਾਂ ਵਾਲੀ ਜਿਹੜੀ ਆਉਂਦੀ ਹੁੰਦੀ ਆ ਤੁਹਾਡੀ ਉਹ ਮਲਾਜਦਾਰਨੀ।
ਕੌਣ ਆ? ਹੁਣ ਮੈਨੂੰ ਕੀ ਪਤਾ ਕਿਹਦੀਆਂ ਮੋਟੀਆਂ ਅੱਖਾਂ ਨੇ, ਕਿਹਨੂੰ ਤੂੰ ਮੁਲਾਜ਼ੇਦਾਰ ਨਹੀਂ ਬਣਾਈ ਜਾਂਦੀ ਐ?
ਖਬਰਾਂ ਖਬਰਾਂ ਕਿੰਨੀਆਂ ਕ ਹਾਂ, ਪਤੀ ਨਹੀਂ ਛੋਟੀਆਂ ਅੱਖਾਂ ਵਾਲੀ ਵੀ ਹੋਣੀ ਕੋਈ, ਉਹ ਵੀ ਨਿਕਲਿਆ ਹੋਊਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਵੀ ਨਿਕਲਿਆ ਹੋਊਗੀ ਕਦੇ।
ਹੈ,
ਹਾਂ, ਹੁਣ ਮੈਨੂੰ ਐਂ ਦੱਸੋ ਵੀ ਮੈਂ ਸੋਕੀ ਨਾਲ ਗੱਲ ਕਰਾਂ ਹੁਣੀ?
ਮੈਨੂੰ ਗੱਲ ਦਾ ਨਹੀਂ ਪਤਾ, ਤੂੰ ਸ਼ੌਕੀ ਨਾਲ ਗੱਲ ਕਰਨ ਨੂੰ ਫਿਰਦਾ, ਮੈਨੂੰ ਗੱਲ ਤਾਂ ਦੱਸ ਦੇ, ਸ਼ੌਕੀ ਤੱਕਰ ਗੱਲ ਲੈ ਕੇ ਜਾਨੀ ਐ।
ਮੈਂ ਤਾਂ ਐਂ ਕਹਿੰਦੀ ਆ, ਮੇਰੀ ਭੈਣ ਨੂੰ ਤੁਸੀਂ ਨੇ ਮੇਰੇ ਕੋਲੇ ਲੈ ਕੇ ਆਉਣਾ ਸੀ, ਘਰੇ ਤਿਆਰ ਹੋ ਗਈ ਜਦ ਹੈ, ਤੁਸੀਂ ਸਿੱਧੀ ਲੈ ਕੇ ਟੱਪ ਗਏ ਉਹਨੂੰ। ਦਾਲ ਚ ਕਾਲਾ ਤੇ ਜ਼ਰੂਰ।
ਉਹ ਤਾਂ ਉੱਥੇ ਟਾਈਮ ਲਵਾਤਾ, ਲੇਟ ਹੋ ਗਈ। ਮੈਂ ਕਿ ਦੁਕਾਨ ਵੀ ਖੋਲਣੀ ਸੀ, ਮੈਂ ਕਿਹਾ ਚੱਲ ਗਦਾ ਗਦਾ ਗਰਮੀ ਹੋ ਰਹੀ ਇਹਨੂੰ ਬੱਸ ਚਾੜਿਆ।
ਉਹ ਤਾਂ ਆਪ ਸੌਕਣ ਮੈਨੂੰ ਬਿਨਾਂ ਮਿਲੀ ਬਾਗੀ ਜਿਆਦੇ ਜੀਜੇ ਦੀ ਹਾਜ਼ਲੀ।
ਮੈਂ ਤਾਂ ਕਿਹਾ ਸੀ ਮੈਂ ਆਪਦੀ ਭੈਣ ਨੂੰ ਤਾਂ ਮਿਲ ਜਾ, ਕਹਿੰਦੀ ਅੱਗੇ ਉਹ ਡਿੱਕਣ ਲੱਗ ਰਿਹਾ, ਕਹਿੰਦੀ ਮੂਰੇ, ਕਹਿੰਦੀ ਫੋਨ ਕਰਤਾ ਕਰਦਾ ਖੜਿਆ, ਉਹ ਕਹੀ ਜਾਂਦਾ ਵੀ ਆ ਜਾ ਆ ਜਾ।
ਮੈਨੂੰ ਪਤਾ, ਮੈਨੂੰ ਪਤਾ, ਸਾਰਾ ਪਤਾ ਤੁਹਾਡੀਆਂ ਕਰਤੂਤਾਂ ਦਾ ਲੱਗ ਗਿਆ ਪਤਾ ਮੈਨੂੰ।
ਮੇਰਾ ਸਾਡੂ ਡਿੱਕਣ ਲੱਗ ਰਿਹਾ ਉਹਨੂੰ ਹੈ।
ਹੁਣ ਬੱਸ ਆ ਗਈ, ਟਿਕਾਈ ਨਹੀਂ ਦੀ ਹਜੇ ਬੱਸ।
ਮੈਂ ਤਾਂ ਉਹਦੀ ਖੜਾ ਕੇ ਆ ਗਿਆ, ਮੈਂ ਕੀ ਬੱਸ ਚਾੜ ਕੇ ਆਇਆ।
ਮੈਂ ਦੀ ਜਾਂਦੀ ਉਹ ਅੱਡੇ ਦੀ ਜਾਂਦੀ ਤੇ ਖੱਖਾਂ ਪਾੜ ਕੇ ਆਉਂਦੀਆਂ ਪਹਿਲਾਂ ਤਾਂ ਉਹਦੀਆਂ ਕਾਲੀ ਮਾਤੋ ਦੀਆਂ।
ਹੁਣ ਕਿੱਥੇ? ਹੁਣ ਤਾਂ ਉਹ ਬਾਗੀ ਹੋਣੀ।
ਹਜੇ ਕਿੱਥੇ ਬਾਗੀ ਹੋਣੀ?
ਤੂੰ ਫਿਰ ਗਰਮੀ ਮਰਨਾ ਮਰਿਆ, ਮੈਨੂੰ ਕੀ ਲੈਣਾ?
ਹਾਂ, ਉਹਦੇ ਖੱਖ ਅੱਡੇ ਦੀ ਪਾੜੂੰਗੀ, ਅੱਡੇ ਦੀ ਕਿਹੜੀ ਸੁਣਗੀ ਉਹਨੇ ਮੇਰੀ ਸੌਕਣ ਨੂੰ।
ਹਾਂ, ਜੇ ਤੂੰ ਕਹਿਨੀ ਆ ਖਰਚਾ, ਤੈਨੂੰ ਵੀ ਲੈ ਚੱਲਦਾ ਸਾਈਕਲ ਤੇ।
ਮੈਂ ਨਹੀਂ ਚੜਦੀ ਸਾਈਕਲ ਤੇ।
ਹੈ,
ਲੋਕਾਂ ਦਾ ਤੀਵੀਂ ਨੂੰ ਚੜਾ ਰਿਹਾ ਕਰੋ ਸਾਈਕਲ ਤੇ ਤੁਸੀਂ ਤਾਂ।
ਆ ਦੇਖ ਲੈ ਕੀ ਬੋਲੀ ਜਾਨੀ ਐ।
ਜਿਆਦੇ ਠਰਕ ਰਿਹਾ ਸੋਕੀ ਤੇ ਮੈਂ ਜਿਆਦੇ ਠਰਕ ਰਿਹਾ, ਤੂੰ ਥੋੜਾ ਹੀ ਠਰਕਿਆ ਹੋਇਆ।
ਚੱਲ ਕੋਈ ਨਾ, ਮੈਂ ਕੱਲ ਨੂੰ ਇਹ ਸਾਈਕਲ ਅੱਜੇ ਫੜਾ ਦੇਣਾ ਸਾਈਕਲ।
ਫੜਾ ਅਗਲੇ ਦਾ ਸਾਈਕਲ ਲਿਆਂਦਾ ਸਾਈਕਲ, ਪਤਾ ਨਹੀਂ ਕਿਹਨੂੰ ਕਿਹਨੂੰ ਚੜਾਵੇਂਗਾ ਸਾਈਕਲ ਤੇ।
ਹਾਂ ਹਾਂ, ਅੱਜੇ ਫੜਾ ਦੂੰਗਾ। ਹਾਂ, ਅੱਜੇ ਫੜਾ ਦੂੰਗਾ, ਜੇ ਐਡੀ ਗੱਲ ਐ ਗੱਲਾਂ
ਹਾਂ, ਮੇਰਾ ਤਾਂ ਜੀ ਕਰਦਾ ਤੇਰੇ ਸਿਰ ਫੋੜਦਾ।
ਫਿਰ ਫੋੜ ਦੇ।
ਆ ਕੰਡਾ ਵੀ ਦੂਜਾ ਗਾ, ਜੇ ਕਿਤੇ ਬੱਟੇ ਵਾਲਾ ਹੁੰਦਾ ਬੱਟਾ ਮਾਰਦੀ ਸਿਰ ਚ ਮੈਂ ਤਾਂ।
ਚੱਲ ਮਾਰਦੀ ਫਿਰ, 4 ਦਿਨ ਘਰੇ ਬਹਿ ਜਾਂਦਾ ਟਿੱਕੇ, ਤੂੰ ਤਾਂ ਨਹੀਂ ਹੂੰ ਪੈਂਡਾ ਛੱਡਦੀ।
ਹਾਂ।
ਆਏ ਓਏ ਮੇਰਾ ਰੱਬਾ, ਇਹ ਪਤਾ ਨਹੀਂ ਕੀ ਖਾ ਕੇ ਆਈ ਐ, ਕਿਵੇਂ ਤਿੜਕਣ ਲੱਗ ਗਈ ਐ। ਪਰ ਉਹ ਗੱਲ ਤਾਂ ਸਹੀ ਐ, ਤਿੜਕਣਾ ਤੇ ਇਹਦਾ ਬੰਦ ਐ। ਇਹਦੇ ਵਾਲੀ ਭੈਣ ਵੀ ਧੱਕਾ ਹੀ ਕਰ ਗਈ, ਇਹਨੂੰ ਮਿਲ ਕੇ ਨਹੀਂ ਗਈ, ਲਾਂਭਾ ਮੈਨੂੰ ਕਰਾਤਾ ਹੈ। ਹੁਣ ਤੂੰ ਦੱਸ ਕਿੱਧਰ ਨੂੰ ਜਾਵੇਂ? ਆ ਸ਼ੁਕਰ ਹੈ, ਆ ਸ਼ੁਕਰ ਹੈ 2 ਕਿਲੋ ਦਾ ਬੱਟਾ ਲੁਕਿਆ ਪਿਆ ਸੀ, ਜੇ ਕਿਤੇ ਹੱਥ ਲੱਗ ਜਾਂਦਾ ਤਾਂ ਚੱਕ ਕੇ ਪੱਕਾ ਮਾਰਦੀ ਸਿਰ 'ਚ। ਇੱਥੇ ਹੀ ਰੱਖਿਆ ਕਰ ਇਹਨੂੰ ਲੁਕੋ ਕੇ, ਸਾਹਮਣੇ ਤਾਂ ਹੁਣ ਖਤਰਨਾਕ ਚੀਜ਼ਾਂ ਲੁਕੋ ਕੇ ਰੱਖਣੀਆਂ ਪਿਆ ਕਰਨਗੀਆਂ। ਬਾਹਲੀ ਭੱਖੀ ਫਿਰਦੀ ਤੀ। ਓਹੋ ਬਿੱਲੇ ਰਮਾ, ਇਹਦੀ ਵੀ ਕੋਈ ਜੂਨ ਨਹੀਂ ਹੈਗੀ। ਉਹ ਕੰਮ ਹੋ ਰਿਹਾ ਨਾ ਘਰ ਦਾ ਨਾ ਘਾਟ ਦਾ, ਜਿਹਦਾ ਚਿੱਤ ਮੰਨਦਾ ਉਹੀ ਲੜ ਕੇ ਵਗ ਜਾਂਦਾ। ਲੈ ਕਰ ਘਰੇ ਚੱਲਦੇ ਆ।
ਮੇਰਾ ਹੁਣ ਤਾਂ ਚੱਪਲਾਂ ਪਾ ਦੇ ਤਾਈ ਬਾਗੀ। ਹੁਣ ਤਾਂ ਚੱਪਲਾਂ ਬਾਰੇ ਤਾਈ ਬਾਗੀ।
ਓਏ ਕੰਜਰੋ, ਮੇਰੇ ਚੱਪਲਾਂ ਪਵਾ ਕੇ ਹਲੇ ਵੀ ਛੋਡੇ ਮਨ ਨੂੰ ਖੈਰ ਨਹੀਂ ਆਈ। ਚੱਲ ਤੁਸੀਂ ਤਾਂ ਬੱਚੇ ਹੋ, ਹੁਣ ਕੀ ਕਹਾਂ। ਆ ਜਾਓ, ਇੱਕ ਹੋਰ ਆ ਗਿਆ ਹੋਣਾ, ਦੂਜਾ ਵੀ ਆ ਗਿਆ ਰਹਿੰਦਾ ਤੇ ਆ ਜਾ। ਤੁਹਾਡੇ ਤਾਂ ਚੱਪਲਾਂ ਪਾਈ ਦੇਵਾਂ, ਆ ਜਾਓ। ਬੜਾ ਲੈ ਉਰੇ ਖੜ ਜਾਓ, ਲਾਈਨ ਬਣਾ ਲਓ। ਸਾਰਿਆਂ ਨਾਲੋਂ ਪਹਿਲਾਂ ਵੱਡਾ ਲੱਗ ਜਾਓ, ਉਦੋਂ ਬਾਅਦ ਦੂਜਾ ਨੰਬਰ ਲੱਗ ਜਾਓ, ਤੀਜਾ। ਉਹ ਕੁੜੀ ਨੂੰ ਨਹੀਂ ਲੈ ਕੇ ਆਏ ਓਏ?
ਕੁੜੀ ਤਾਂ ਮੰਮੀ ਲਵੇ ਬਾਗੀ।
ਹੈ?
ਮੰਮੀ ਲਵੇ।
ਓਏ ਉਹ ਨਹੀਂ ਬਚਾਤਾ ਮੈਂ, ਤੁਸੀਂ ਤਾਂ ਪਵਾਤੇ ਤੇ ਛਿੱਤਰ ਖੜ ਜਾਓ, ਲਿਆਣਾ ਮੈਂ।